ਬੇਬੇ। ਹਾਂ।
ਖੜ ਜਾ। ਬਸ।
ਹਾਂ, ਸਹੀ ਗੱਲ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਬੇਬੇ, ਹੋਰ
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ। ਤੁਸੀਂ ਸੁਣਾਓ?
ਠੀਕ ਹੈ ਬੇਬੇ।
ਕਿਵੇਂ ਆਉਣੇ ਹੋ ਗਏ?
ਬਸ ਤੁਹਾਨੂੰ ਪਤਾ ਬੇਬੇ, ਹੁਣ ਵੋਟਾਂ ਦਾ ਜ਼ੋਰ ਹੈ।
ਹਾਂ, ਵੋਟਾਂ ਜ਼ਰੂਰ ਤੁਹਾਨੂੰ ਪਾਵਾਂਗੇ।
ਮੈਨੂੰ ਹੀ ਵੋਟ ਪਾਉਣੀ ਹੈ ਤੁਸੀਂ।
ਤੈਨੂੰ ਪਾਵਾਂਗੇ।
ਤੇ ਦੇਖ ਲਓ ਹੁਣ ਆਪਣਾ ਆਹ ਇੱਧਰ ਵੋਟ ਪਾਉਣੀ ਹੈ ਤੇ ਮੋਹਰ ਲਾਉਣੀ ਹੈ ਤੁਸੀਂ।
ਤੈਨੂੰ ਵੋਟ ਪਾਵਾਂਗੇ, ਅਸੀਂ ਤਾਂ ਇੱਥੋਂ ਦਵਾਈ ਬੂਟੀ ਲੈਨੇ ਆ।
ਹਾਂ।
ਤੈਨੂੰ ਹੀ ਵੋਟ ਪਾਵਾਂਗੇ।
ਠੀਕ ਹੈ।
ਪੜ੍ਹੀ ਲਿਖੀ ਹੈ ਜੀ ਇਹ।
ਹਾਂ, ਪੜ੍ਹੀ ਲਿਖੀ ਹੈ, ਹਾਂ।
ਉਹ ਅਨਪੜ੍ਹ ਬੰਦੇ ਖੜੇ ਹੋਏ ਪਿੰਡ ਦਾ ਬੇੜਾ ਗਰਕ ਕਰ ਦੇਣਗੇ।
ਹਾਂਜੀ, ਹਾਂ, ਠੀਕ ਹੈ।
ਦੇਖੋ ਤੁਸੀਂ ਸਿਆਣੇ ਬਿਆਣੇ ਹੋ।
ਠੀਕ ਹੈ।
ਪਿੰਡ ਦਾ ਕੋਈ ਕੰਮ ਨਹੀਂ
ਜ਼ਰੂਰ ਵੋਟ ਪਾਵਾਂਗੇ, ਫਿਕਰ ਨਾ ਕਰ।
ਠੀਕ ਹੈ ਬੇਬੇ ਜੀ, ਹੋਰ ਸਿਹਤ ਠੀਕ ਰਹਿੰਦੀ ਹੈ?
ਹਾਂ, ਸਿਹਤ ਠੀਕ ਹੈ। ਹੋਰ ਬੈਠੋ, ਚਾਹ ਬਣਾ
ਨਾ ਬਸ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ, ਅਸੀਂ ਗਾਹਾਂ ਵੀ ਜਾਣਾ ਜੀ।
ਚਾਹ ਬਣਾ ਲੈਣੇ ਘੁੱਟ ਕੁ ਥੋੜ੍ਹੀ ਫਿਰ ਤੁਹਾਡੀ ਸੇਵਾ ਕੀ ਹੋਈ?
ਬਸ ਬੇਬੇ, ਬਸ ਬਈ ਵੋਟ ਪਾਉਣੀ ਬਸ ਆਹੀ ਸੇਵਾ ਹੈ।
ਰੱਖ ਲਿਓ, ਉਹੀ ਸੇਵਾ ਜੀ।
ਆਹ ਸੇਵਾ ਬੇਬੇ, ਵੋਟ ਪਾ ਦੇ।
ਠੀਕ ਹੈ, ਜ਼ਰੂਰ ਪਾਵਾਂਗੇ।
ਠੀਕ ਹੈ ਵਾਧੂ ਬੇਬੇ।
ਜ਼ਰੂਰ। ਹੋਰ ਵੀ ਕਰਾਂਗੇ ਤਿਆਰ ਵੋਟਾਂ ਵਾਲੇ।
ਬੇਬੇ, ਤੇਰੀ ਪੈਨਸ਼ਨ ਲਵਾਉਣੀ ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ।
ਤੂੰ ਟੈਨਸ਼ਨ ਨਾ ਮੰਨ।
ਠੀਕ ਹੈ।
ਠੀਕ ਹੈ।
ਠੀਕ ਹੈ।
ਔਰ ਵੋਟ ਪਾ ਦੇ।
ਕੰਮ ਹੋਇਆ ਨਾ, ਘਰੇ ਬੈਠੀ ਦਾ ਕਰੂਗੀ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਵਾਧੂ ਵਧੀਆ, ਧੰਨਵਾਦ ਤੁਹਾਡਾ, ਵਧੀਆ, ਧੰਨਵਾਦ।
ਇੱਧਰ ਤਾਂ ਕੰਮ ਹੋ ਗਿਆ। ਡਾਕਟਰ ਸਾਹਿਬ, ਗੱਲ ਸੁਣੋ, ਬੁੜੀਆਂ ਤਾਂ ਤੈਨੂੰ ਕਹੀ ਜਾਂਦੀਆਂ ਹਾਂ, ਇਹਨਾਂ ਨੂੰ ਨਾ ਫਿਰ ਬੰਦੇ ਨਾ ਵੜਿਆ ਕੇ ਦੂਜੇ ਪਾਸੇ ਕਰਨਾ। ਬੰਦਿਆਂ ਨੂੰ ਨਾਲ ਤਾਂ ਆਪਾਂ ਨੂੰ ਸ਼ਰਾਬ ਦੇਣੀ ਪਊ। ਜਿਹੜੇ ਹੁਣ ਵਾਲੇ ਮੁੰਡੇ ਸ਼ਰਾਬ ਨਹੀਂ ਪੀਂਦੇ, ਉਹਨਾਂ ਨੂੰ ਠੰਡੇ ਲਿਆ ਕੇ ਰੱਖਣੇ ਪੈਣਗੇ ਘਰੇ, ਪ੍ਰਾਹੁਣਿਆਂ ਵਾਂਗੂ ਸਾਹਮਣੇ ਪੈਣਗੇ ਬੰਦੇ, ਫੇਰ ਵੋਟ ਪਊ ਤੈਨੂੰ।
ਦੇਖੋ ਤਾਰੀ ਜੀ, ਠੰਡੇ ਪਿਆਉਣੇ ਆ, ਜੀ ਸਦਕੇ ਪਿਆਓ, ਠੀਕ ਹੈ? ਮੈਂਗੋ ਵਾਲੇ ਪਿਆਉਣੇ ਆ, ਜਿਹੜੇ ਮਰਜ਼ੀ ਪਿਆਉਣੇ ਆ, ਠੀਕ ਹੈ, ਲਿਮਕਾ। ਪਰ ਦਾਰੂ ਦੂਰੂ ਵਾਲਾ ਕੰਮ ਨਹੀਂ ਮੈਂ ਕਰਦੀ, ਕਿਉਂਕਿ ਮੈਂ ਆ ਡਾਕਟਰ ਪਿੰਡ 'ਚ, ਆਪਾਂ ਇਲਾਜ ਕਰਨਾ ਲੋਕਾਂ ਦਾ, ਲੋਕਾਂ ਨੂੰ ਵਿਗਾੜਨਾ ਨਹੀਂ, ਨਸ਼ੇੜੀ ਨਹੀਂ ਬਣਾਉਣਾ, ਨਸ਼ੇ ਪੱਤੇ ਨਹੀਂ ਲਾਉਣਾ। ਕੁਦਰਤ ਤਾਂ ਨਸ਼ੇ ਪੱਤੇ ਵਾਲਾ, ਉਹ ਤਾਂ ਲਾਊ ਲਾਊ, ਉਹਦਾ ਕੰਮ ਹੈ।
ਵੀਰੇ, ਆਪਣੇ ਤੇ ਉਹਨਾਂ ਚ
ਹਾਂ, ਫਰਕ ਕੀ ਹੈ?
ਉਹ ਪਰ ਬੰਦਿਆਂ ਦੀ ਵੋਟ ਕਿਵੇਂ ਪਊਗੀ? ਤੁਸੀਂ ਆਪਾਂ ਤਾਂ ਵੋਟ ਲੈਣੀ ਹੈ। ਉਹ ਜਿਹੜੀ ਤੇ ਮੈਂ ਹੁਣ ਬੇਬੇ ਨੇ ਕਹਿਤਾ, ਜਦੋਂ ਇਹਦਾ ਕੋਈ ਬੰਦਾ ਇਹਨੂੰ ਆ ਕਹਿ ਦੂਗਾ, ਉਧਰ ਵੜਿਆ ਲੈਣਗੇ।
ਹੁਣ ਉਹ ਸਮਾਂ ਗਿਆ ਜਦੋਂ ਲੋਕ ਦਾਰੂਆਂ ਪੀ ਕੇ ਪੈਂਦੇ ਸੀ, ਹੁਣ ਤਾਂ ਆਪਦੇ ਘਰ ਦਾ ਗੁਜ਼ਾਰਾ ਹੋ ਜੇ, ਉਹੀ ਬਹੁਤ ਹੈ।
ਤੂੰ ਪੈਸੇ ਮੈਨੂੰ ਫੜਾ ਦੀਂ, ਮੈਂ ਆਪਦੇ ਘਰੇ ਦਾਰੂ ਪਿਆ ਦਿਆ ਕਰੂੰ ਸਾਰਿਆਂ ਨੂੰ।
ਨਹੀਂ, ਨਹੀਂ।
ਤੂੰ ਨਾ ਉਹ ਨਹੀਂ, ਆਏਂ ਨਹੀਂ ਚਲਾਵਾਂਗੇ।
ਨਹੀਂ ਬਾਈ। ਭਾਵੇਂ ਅਸੀਂ ਹਰ ਜੀਏ ਇੱਕ ਘੜੀ, ਪਰ ਅਸੀਂ ਨਸ਼ੇੜੀ ਨਹੀਂ ਬਣਾਉਣਾ ਕਿਸੇ ਨੂੰ।
ਨਾ ਕਰੋ ਤੁਸੀਂ, ਮੈਂ ਤਾਂ ਚਲਾਉਂਗਾ, ਭਾਵੇਂ ਮੈਨੂੰ ਕੋਲੋਂ ਲਾਉਣੇ ਪੈ ਜਾਣ, ਫਿਰ ਭਾਈ ਬਾਅਦ ਚ ਦੇ ਦੀਂ ਮੈਨੂੰ।
ਨਾ, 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 ਇਹ ਰਾਜੀ ਦਾ ਗੁੱਸੇ ਰਹਿ ਨਹੀਂ ਬਈ ਅਸੀਂ।
ਬਰਾਬਰ
ਦੋਗਲਾ ਬੰਦਾ ਇਹ, ਦਾਰੂ ਤੈਨੂੰ ਪਤਾ ਹੀ ਵੀ ਡੱਕਾ ਹੀ ਰਹਿੰਦਾ, ਨਸ਼ੇੜੀ ਹੈ।
ਮੈਂ ਤਾਂ ਵੀ ਆਪਾਂ ਨੂੰ ਤਾਂ ਉਹ ਤਾਂ ਡੁੱਬੂਗਾ ਜੇ ਜਿੱਤ ਗਿਆ।
ਕਿੰਨਾ ਬੋਲਦਾ ਇਹ, ਹੈਂ?
ਆਪਾਂ
ਨਹੀਂ, ਨਹੀਂ, ਦੇਖੋ, ਪਿੰਡ ਦੇ ਡਾਕਟਰ ਆ ਜਿਹੜੇ ਰੱਬ ਦਾ ਰੂਪ ਮੰਨੇ ਜਾਂਦੇ ਆ, ਠੀਕ ਹੈ? ਅੱਧੀ ਰਾਤ ਵਕਤ ਪੈ ਜੇ ਇਲਾਜ ਵਾਸਤੇ ਹੀ ਸੱਦਦਾ ਬੰਦਾ।
ਹਾਂਜੀ, ਹਾਂਜੀ।
ਬੰਦਾ ਹੁਣ ਤਾਂ ਆਪਦਾ ਟਾਈਮ ਪਾਸ ਹੋ ਜੇ, ਉਹੀ ਬਹੁਤ ਹੈ। ਦਾਰੂ ਕੌਣ ਪੀਂਦਾ ਅੱਜ ਕੱਲ੍ਹ? ਪੜ੍ਹੇ ਲਿਖੇ ਲੋਕ ਆ, ਕੋਈ ਨਹੀਂ ਪੀਂਦਾ।
ਸਹੀ ਗੱਲ ਹੈ ਜੀ, ਹੁਣ ਤਾਂ
ਨਸ਼ੇੜੀ ਬਣੇ ਪਏ ਆ ਲੋਕ, ਹੈਂ, ਕੋਈ ਹਾਲ ਨਹੀਂ। 20-20 ਸਾਲ ਦੇ ਮੁੰਡੇ ਗਲੀਆਂ 'ਚ ਡਿੱਗੇ ਰਹਿੰਦੇ ਆ। ਕੋਈ ਚੱਜ ਦਾ ਕੰਮ ਕਰੋ, ਆਪਾਂ ਪਿੰਡ ਲਈ ਚੰਗਾ ਕੰਮ ਕਰਨਾ।
ਹਾਂਜੀ, ਹੁਣ ਤਾਂ ਨਾਲੇ ਸਮਾਂ ਬਦਲ ਗਿਆ।
ਮੂੰਹ ਹੀ ਨਹੀਂ ਲਾਉਂਦੇ ਆਪਾਂ।
ਇਹਨਾਂ ਨਾਲ ਕੀ ਫਾਇਦਾ ਹਨਾ, ਤੇ ਸ਼ਰਾਬ ਨਹੀਂ, ਕੋਈ ਠੰਡਾ ਨਹੀਂ, ਹੋਰ ਨਹੀਂ, ਆਪਾਂ ਤਾਂ ਘੁੱਦਰ ਵਰਗੇ ਨਾਲ ਜਾਵਾਂਗੇ ਆਰਾਮ ਨਾਲ। ਤੇ ਐਸ ਮੈਂ ਜੱਗੇ ਨੂੰ ਵੀ ਲੈ ਜਾਊਂਗਾ, ਹੁਣ ਵੀ ਨਾਲ ਹੀ ਲਾਵਾਂ। ਇਹ ਕਿਹੜੀਆਂ ਵੋਟਾਂ ਪੈਣਗੀਆਂ, ਇਹਨੂੰ ਦੱਸ, ਤੂੰ ਮੈਂ ਸ਼ਰਾਬ ਹੀ ਨਹੀਂ ਪੀਉਂਦੀ, ਲੈ ਇਹ ਕੋਈ ਗੱਲ ਆ?
ਆ ਜਾ, ਆ ਜਾ।
ਠੀਕ ਹੈ? ਆਪਾਂ ਕਿਸੇ ਨੂੰ, ਚਾਹੇ ਬੰਦਾ ਚਾਹੇ ਬੁੜੀ ਹੈ, ਆਪਾਂ ਜੇ ਗਰੀਬ ਆ ਉਹਦੀ ਮਦਦ ਕਰਨੀ ਹੈ, ਠੀਕ ਹੈ? ਆਪਾਂ ਮਾੜੇ ਰਾਹ ਨਹੀਂ ਪਾਉਣਾ। ਜਿੱਤ ਹਾਰ ਆਪਦੀ ਕਿਸਮਤ ਦੀ ਹੈ, ਜਿੱਤਣਾ ਹਾਰਨਾ, ਠੀਕ ਹੈ, ਜੋ ਹੈਗਾ ਉਹੀ ਹੋਣਾ। ਪਰ ਆਪਾਂ ਮਾੜੇ ਰਾਹ ਨਹੀਂ ਪਾਉਣਾ। ਜੇ ਗਰੀਬ ਬੰਦਾ, ਆਪਾਂ ਮਦਦ ਕਰਾਂਗੇ। ਜੇ ਕਿਸੇ ਕੁੜੀ ਦਾ ਵਿਆਹ ਕਰਨਾ ਹੈ ਜਾਂ ਕਿਸੇ ਨੂੰ ਕੋਈ ਪੈਸੇ ਟਕੇ ਦੀ ਹੈਲਪ ਦੀ ਲੋੜ ਹੈ, ਮਦਦ ਦੀ, ਉਹ ਕਰਾਂਗੇ।
ਨਾਲੇ ਜੀ ਇਹ ਤਾਂ ਗਰੀਬ ਘਰੇ ਦੋ ਵੇਲੇ ਰੋਟੀ ਪੱਕੇ, ਦਾਰੂ ਨਾਲ ਤਾਂ ਆਪਾਂ ਕਿਸੇ ਘਰੇ ਰਾਸ਼ਨ ਡਿਗਾ ਦਾਂਗੇ।
ਸਹੀ ਗੱਲ ਹੈ। ਨਹੀਂ ਨਹੀਂ, ਆਪਾਂ ਗਲਤ ਕੰਮ ਨਹੀਂ ਕਰਨਾ।
ਉਹ ਕਿਵੇਂ ਆ ਸਰਪੰਚ?
ਓਏ ਆ ਵੀ ਤਾਰੀ, ਕਿਵੇਂ ਆ ਫਿਰ?
ਆ ਲੱਗਦਾ ਜਿਵੇਂ ਸਰੀਰ ਬਣਾ ਲੈਂਦਾ ਹੈ ਨਾ।
ਸਰੀਰ ਤਾਂ ਫਿਰ ਤੈਨੂੰ ਪਤਾ ਬਣਾਉਣਾ ਹੀ ਪੈਂਦਾ ਹੈ।
ਉਹ ਆਪਾਂ ਨੂੰ ਪਿੰਡ 'ਚ ਵੀ ਗੇੜਾ ਦੇਣਾ, ਮੈਨੂੰ ਪਤਾ ਹੈ। ਮੇਰੀ ਗੱਲ ਸੁਣ ਇੱਕ ਤਾਂ, ਇਹ ਮੰਗਾਣਾ ਡੋਡੇ ਥੋੜੇ ਕਨੇ ਪੀ ਲਾਂਗੇ ਘਰੇ, ਮਿਕਸੀ 'ਚ ਲੋਕ ਮੰਗਣਗੇ।
ਉਹ ਕੋਈ ਗੱਲ ਨਹੀਂ, ਡੋਡੇ ਬਥੇਰੇ, ਡੋਡੇ ਦੀ ਕੋਈ ਘਾਟ ਨਹੀਂ ਹੈਗੀ। ਆਪਾਂ ਕਿਸੇ ਗੱਲ ਦੀ ਕੋਈ ਕੱਚ ਨਹੀਂ ਸੁੱਟਣੀ।
ਮੇਰੀ ਗੱਲ ਸੁਣ, ਮੈਂ ਗਿਆ ਸੀ ਉੱਧਰ।
ਹਾਂ।
ਮੈਂ ਉਹਨੂੰ ਆਖਿਆ ਸ਼ਰਾਬ ਪਿਆ ਦੇ ਲੋਕਾਂ ਨੂੰ, ਉਹਦੇ ਨਾ ਮੈਂ ਤਾਂ ਡਾਕਟਰੀ ਇਲਾਜ ਕਰਦੀ ਆ, ਕਹਿੰਦੇ ਫਿਰ ਜਿੱਤੋ ਕੀ ਸਵਾਹ ਯਾਰ, ਮੈਂ ਤਾਂ ਗਾਲ ਨਿਕਲੂਗੀ ਉਹਨੂੰ।
ਉਹ ਚੱਲ, ਉਹਨੇ ਆਪਦੀ ਜਗ੍ਹਾ ਤੇ ਲੜਨਾ, ਆਪਾਂ ਆਪਦੀ ਜਗ੍ਹਾ ਤੇ
ਮੈਂ ਆਖਿਆ ਸੀ, ਮੈਂ ਕਿਹਾ ਕਿਵੇਂ ਵੋਟ ਪਊਗੀ ਫਿਰ ਤੈਨੂੰ, ਆਪਾਂ ਜਿੱਤਾਂਗੇ ਯਾਰ, ਉਧਰ ਤਾਂ ਮੈਂ ਲਿਆ ਸਾਰਾ ਭੇਤ।
ਤੂੰ ਬਸ ਐ ਕਰ, ਵੋਟ ਐ ਪੂਰੀ ਧਿਆਨ ਰੱਖਿਆ ਕਰ ਜਿਹੜੇ ਉਹਦੇ ਸਪੋਰਟਰ ਨੇ ਵੀ ਉਹ ਕਿੱਧਰ ਕਿੱਧਰ ਜਾਂਦੇ ਨੇ। ਇੱਕ ਤੇਰੀ ਗੱਲ ਮੈਂ ਤੈਨੂੰ ਹੋਰ ਦੱਸਦਾ, ਪਿੰਡ 'ਚ ਤਾਂ ਚੱਲ ਸਾਰੇ ਫਿਰਦੇ ਆ, ਜਿਹੜੀਆਂ ਬਾਹਰਲੀਆਂ ਵੋਟਾਂ ਨੇ ਹਨਾ, ਕੋਈ ਭੱਠੇ ਤੇ ਕੰਮ ਕਰਦਾ ਹੈ, ਕੋਈ ਖੇਤ 'ਚ ਕੰਮ ਕਰਦਾ ਹੈ, ਮੋਟਰ ਤੇ, ਕੋਈ ਕਿਸੇ ਗੱਲ ਦੀ ਤੂੰ ਘਾਟ ਨਾ ਛੱਡੀ। ਉਹ ਜਿਵੇਂ ਫਿਰਦੀ ਆ ਉਧਰ ਆਪਦੀਆਂ ਵੋਟਾਂ ਮੰਗਦੀ, ਉਹਨੂੰ ਫਿਰਨ ਦੇ।
ਆਪਾਂ
ਇਹੋ ਜੀ ਗੱਲ ਨਹੀਂ, ਥੋੜਾ ਜਿਹਾ ਇਹ ਬਣਾ ਸਮਝ ਵੀ ਆਪਾਂ ਨੂੰ ਸਿੱਧੇ ਜਿੱਤੇ ਜਿਤਾਏ ਆ ਭਾਈ, ਉਹਦੀ ਪਹੁੰਚ ਬਹੁਤ ਹੈ, ਉਹ ਡਾਕਟਰ ਨਹੀਂ ਆ ਅਕਸਰ ਹਾਂ।
ਉਹ ਤਾਂ ਹੈਗੀ ਹੈ। ਉਹ ਲੋਕ ਅੱਜ ਕੱਲ ਵੋਟ ਪਤਾ ਨਹੀਂ ਕਿੱਥੇ ਪਾਉਣਗੇ, ਸ਼ਰਾਬ ਤੇ ਆ ਕੇ ਪਹਿਲੀ ਬੈਠਣ ਲੱਗ ਗਏ।
ਭਾਈ ਇੱਕ ਹੋਰ ਵੀ ਆ ਨਾ।
ਮੰਗਦੇ ਆ ਲੋਕ ਮੈਥੋਂ, ਕਹਿੰਦੇ ਤੂੰ ਲੁੱਦਰ ਕੋਲੇ ਜਾਣਾ, ਲਿਆ ਕੇ ਸਾਨੂੰ ਦੇ। ਮੈਂ ਕਿੱਥੋਂ ਦੇਵਾਂ ਫਿਰ? ਤੂੰ ਦੇ ਭਾਈ, ਆਪਾਂ ਭੱਠੇ ਵਾਲੇ ਨੂੰ ਹੱਥ ਨਹੀਂ ਬੋਤਲਾਂ ਫੜਾਇਆ ਕਰਾਂਗੇ।
ਪਰ ਤੂੰ ਜਿਹੜੀ ਗੱਲ ਆ ਨਾ, ਤੂੰ ਉਹ ਧਿਆਨ ਚ ਰੱਖੀ ਵੀ ਕਿਤੇ ਖਾਈ ਵੀ ਆਪਣਾ ਜਾਣ, ਵੋਟ ਉਹਨੂੰ ਪਾ ਦੇਣ। ਕੁੜੀ ਬਹੁਤ ਹੁਸ਼ਿਆਰ ਹੈ, ਉਹ ਪੜ੍ਹੀ ਲਿਖੀ ਹੈਗੀ।
ਬਾਈ ਹਲੇ ਤੱਕ ਤਾਂ ਲੋਕ ਕਹਿੰਦੇ ਆ ਸੋਡੀ ਵੋਟ ਹੈ, ਤੇਰੀ ਵੋਟ ਹੈ, ਤੇਰੀ ਵੋਟ ਹੈ ਸਰਪੰਚ ਆ। ਫੇਰ ਬਾਈ ਕੱਲ ਨੂੰ ਕੀ ਕਹਿੰਦਾ, ਪਰ ਆਪਾਂ ਨੂੰ ਸੇਵਾ ਪੂਰੀ ਕਰਨੀ ਪਊ ਪ੍ਰਾਹੁਣਿਆਂ ਵਾਂਗੂ।
ਚੱਲ ਤੂੰ ਉਹਨੂੰ ਇੱਥੇ ਹੀ ਨਾ ਆਪਣੇ ਕਿ ਕਰੇ ਪਾਈ ਚੱਲ। ਮੈਨੂੰ ਐ ਦੱਸ, ਉਧਰ ਬੰਦੇ ਇਕੱਠੇ ਹੋ ਗਏ ਆਪਣੇ?
ਮੈਨੂੰ ਤਾਂ ਦੱਸ ਕਿੱਥੇ ਸਮਾਨ ਕਿੱਥੇ? ਹਾਂ ਹੋ ਗਏ, ਮੈਨੂੰ ਸਮਾਨ ਦੱਸ।
ਉਹ ਜਵਾਕ ਜਾਂ ਵੀ ਪੱਗ ਬੰਨਣ ਗਿਆ, ਉੱਥੇ ਪਿਆ ਲਫਾਫਾ, ਉਹਦੇ ਵਿੱਚੋਂ ਤੂੰ ਲਾ ਕੇ ਚਮਚਾ ਆਪਦਾ ਜਿਹੜਾ ਲਾਉਣਾ ਹੈ, ਬਾਕੀ ਗੀਜੇ ਚ ਪਾ ਲਾ, ਕੋਈ ਹੋਰ ਵੀ ਮੰਗ ਲੈਂਦਾ।
ਹਾਂ, ਕੋਈ ਮੰਗ ਲੈਂਦਾ।
ਆ ਲੈ ਪਾਣੀ ਪੂਣੀ ਜਾ ਲੈ ਜਾ, ਉੱਥੇ ਲਾ ਕੇ ਆ ਜਾ ਕਰਾਂ।
ਮੈਂ ਲੈ ਆ ਗਿਆ।
ਤੇ ਇਹਨਾਂ ਨੂੰ ਰਜਾਉਣੇ ਕਿਹੜਾ ਭੈਣ ਦਾ ਸੌਖੇ ਨੇ ਲੋਕ। ਚੱਲ ਲਾ ਲਾ ਕਰਾਂ ਫਟਾਫਟ, ਫਿਰ ਚੱਲਦੇ ਆਪਾਂ। ਜਵਾਕ ਜਾ ਵੀ ਇੰਨੇ ਆ ਜਾਂਦਾ ਗਾ। ਤੇ ਐ ਕਰੀ ਆ, ਲਾ ਲਾ ਫਟਾਫਟ, ਪਾ ਕੇ ਗੀਜੇ ਚ ਆ ਜਾ, ਫਿਰ ਆਪਾਂ ਚੱਲਣਾ ਉੱਥੇ, ਕਿਤੇ ਇਹ ਨਾ ਹੋਵੇ ਵੀ ਆਪਾਂ ਲੇਟ ਹੋ ਜਾਈਏ ਸਾਰੇ।
ਕੋਈ ਨਾ ਬਾਈ, ਆ ਗਿਆ, ਆ ਗਿਆ ਮੈਂ।
ਹਾਂ, ਇਹ ਚੱਕ ਦੇ ਫੱਟੇ।
ਹਾਂ ਬਾਈ, ਚੱਕਰਾ ਚੀਜ਼ ਤਾਂ ਬਹੁਤ ਵਧੀਆ ਤੇਰੀ ਯਾਰ, ਡੋਡੇ ਬਹੁਤ ਵਧੀਆ, ਥੋੜੇ ਜਿਹੇ ਮੋਟੇ ਆ।
ਹਾਂ, ਥੋੜੇ ਇਹ ਜੈਲਾ ਨਾ ਕਾਲੀ ਕਰ ਦਿੰਦਾ, ਜਵਾਕ ਹੈ।
ਨਜ਼ਾਰਾ ਲਿਆ ਤਾਂ। ਉਹ ਚੱਲ ਕੋਈ ਨਾ, ਮੱਤ ਆ ਜੂ ਗਿਆ, ਹੁਣ ਤੁਰ ਫਿਰ ਕੇ ਨਾ ਪਤਾ ਲੱਗ ਜੂ ਕੀ ਚੀਜ਼ ਹੁੰਦੀ ਆ ਇਹ।
ਲੈ।
ਹੁਣੀ ਮੱਤ ਆ ਜੂ।
ਐ ਨਾ ਸਮਝੀ ਵੀ ਉਹ ਜਵਾਖੜੀ ਜੀ ਆ ਡਾਕਟਰ ਨਹੀਂ ਹੈਨਾ।
ਪੜ੍ਹੀ ਲਿਖੀ ਆ ਉਹ, ਉਹ ਤੋਂ ਨਾ ਬਾਜੀ ਲਿਖਣਾ, ਆਪਾਂ ਆਪਦੀ ਜਿੰਨੇ ਮਰਜ਼ੀ ਕਹੀ ਆ, ਬਈ ਢਿੱਲ ਨਹੀਂ ਛੱਡਣੀ, ਕੋਈ ਵੋਟਰ ਨਹੀਂ ਛੱਡਣਾ।
ਮੈਂ ਤੇਰੇ ਨਾਲ ਆ ਗਿਆ, ਤੇਰੇ ਨਾਲ ਆ ਗਿਆ ਮੈਂ, ਛੱਡਤਾ ਦਾ ਖਿਆਲ। ਹੋਰ ਵੀ ਲਿਆਉਂਗਾ ਬੰਦੇ।
ਜਵਾਕ ਹੈ।
ਆਥਣੇ ਦੇਖੀਂ 4 ਵਜੇ ਤੇਰੇ ਕੋਲ ਬੰਦੇ ਆਉਂਦੇ।
ਜੈਲਾ ਤਾਂ ਜਵਾਕ ਹੈ ਤੂੰ।
ਆਹੋ, ਆ ਜਾ।
ਇਹ ਸਰਪੰਚੀ ਵੇ, ਸਰਕਾਰੀ ਪੈਸਾ ਖਾ ਲਾਂਗੇ। ਮੇਰਾ ਸਾਲਾ ਕਿਹੜਾ ਲਾ ਗਿਆ ਇੱਥੇ ਸਾਡੇ? ਕਿਹੜਾ ਓਏ ਭੈਣ ਨਾ ਇਹਦਾ? ਇਹ ਕਿਹੜਾ ਲਾ ਗਿਆ ਓਏ? ਉਹ ਤੁਹਾਨੂੰ ਪਤਾ ਨਹੀਂ ਲੱਗਦਾ? ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਆਪਣੇ ਬਾਰ ਤੇ ਲੋਕ ਪੋਸਟਰ ਲਾ ਲਾ ਮੁੜੀ ਜਾਂਦੇ ਨੇਗੇ।
ਪਾਈ ਜਾਂਦਾ ਹੈ।
ਤੁਹਾਡੀ ਗੌਰ ਕਾਹਦੀ ਹੈਗੀ? ਆਪਣੇ ਬਾਰ ਤੇ ਐਂਟੀ ਪਾਰਟੀ ਦੇ ਪੋਸਟਰ ਲੱਗੇ ਪਏ ਨੇਗੇ।
ਉਹ ਕੋਈ ਨਾ ਪੁੱਤ, ਘਬਰਾ ਨਾ ਤੂੰ, ਉਰੇ ਆ, ਸਾਵੇਂ ਆ ਤੂੰ, ਮੇਰੀ ਗੱਲ।
ਉਹ ਤੁਹਾਡੀ ਜਦੋਂ ਘਰੇ ਗੌਰ ਹੀ ਨਹੀਂ, ਤੁਸੀਂ ਕਿਹੜੀਆਂ ਵੋਟਾਂ 'ਚ ਧਿਆਨ ਦੋਗੇ? ਮੈਨੂੰ ਐ ਨਹੀਂ ਪਤਾ ਲੱਗਦਾ, ਮੈਨੂੰ ਬੰਦਾ ਨਹੀਂ ਦਿਖਿਆ ਕੋਈ।
ਠੰਡਾ ਹੋ ਤੂੰ, ਠੰਡਾ ਯਾਰ। ਪੋਸਟਰ ਤਾਂ ਪੁੱਤ ਇਹ ਐਂ ਹੀ ਹੁੰਦਾ, ਵੋਟਾਂ 'ਚ ਤਾਂ ਕੋਈ ਲਾ ਜਾਂਦਾ, ਕੋਈ ਗੱਲ ਨਹੀਂ।
ਮੈਨੂੰ ਵੀ ਦੇ ਆਪਣਾ ਪੋਸਟਰ।
ਆਪਣੇ ਵਾਲਾ ਤੂੰ ਐਂ ਤਾਂ ਦੇਖ, ਮੈਂ ਤਾਂ ਦੇਖੀ ਪਹਿਲੀ ਵਾਰ ਆ।
ਘਬਰਾ ਕੇ
ਹਾਂ। ਆਹ ਦੇਖ। ਇਹਦਾ ਕਿ
ਮੈਨੂੰ ਵੀ ਆਪਣਾ ਪੋਸਟਰ ਜਿਹਾ ਦਿਓ, ਮੈਂ ਲਾ ਕੇ ਆਵਾਂ।
ਚੋਣ ਨਿਸ਼ਾਨ ਹੈ। ਬੁਝਾ ਦਾਂਗੇ ਬੈਟਰੀਆਂ ਬੂਟਰੀਆਂ ਪੁੱਤ, ਆਪਾਂ ਟੈਨਸ਼ਨ ਨਾ ਲੈ ਤੂੰ।
ਬੈਟਰੀ ਦੇ ਸੈੱਲ ਅੱਜ ਕੱਢ ਦਿੰਨੇ ਆ ਸਾਰੇ ਆਪਾਂ।
ਇਹਨੂੰ ਤੂੰ ਮੇਰੀ ਗੱਲ ਸੁਣ, ਆ ਇਹਨੂੰ ਕੋਲੇ ਰੱਖਣਾ, ਕੋਲੇ ਰੱਖ ਲੈ, ਰੌਲਾ ਨਹੀਂ ਪਾਈਦਾ ਹੁੰਦਾ। ਅੱਛਾ, ਆਪਣੇ ਵਾਲੇ ਪੋਸਟਰ ਜੇ ਸਭ ਗਏ?
ਬਾਈ, ਛਪਾਏ ਪਏ ਆ, ਸ਼ਾਮ ਤੱਕ ਮੈਂ ਚੱਕ ਲਿਆਉਣਾ ਅੱਜ।
ਆ ਕੀ ਚੋਣ ਨਿਸ਼ਾਨ ਆਪਣਾ ਕੀ?
ਆਪਾਂ ਨੂੰ ਤਾਂ ਉਹੀ ਮਿਲ ਗਿਆ ਜਿਹੜਾ ਆਪਾਂ ਚਾਹੁੰਦੇ ਸੀ, ਬੋਤਲ।
ਹਾਂ, ਲੈ।
ਬੋਤਲ ਚੋਣ ਨਿਸ਼ਾਨ ਆ ਗਿਆ, ਲੋਕ ਆਖਣਗੇ ਭੈਣ ਦੇ ਬੋਤਲ।
ਉਹ ਤੇ ਹੁਣ ਆਪਾਂ ਨੂੰ ਦੇਣੀਆਂ ਪੈਣਗੀਆਂ ਬੋਤਲਾਂ ਸਾਰਿਆਂ
ਉਹ ਤਾਂ ਆਪਾਂ ਨੂੰ ਵੋਟ ਵੱਧ ਕਹਿਣਾ ਇਹ ਵੀ ਪਿੰਡ 'ਚ ਇਹੀ ਬੰਦਿਆਂ ਨੂੰ ਸਾਂਭਣਗੇ। ਹੁਣ
ਐ ਨਹੀਂ ਨਾਲੇ, ਐ ਨਹੀਂ ਨਾਲੇ ਪਤਾ ਕੀ, ਇਲੈਕਸ਼ਨ ਲੜਨੀ ਆ ਇਹ। ਹਾਂ। ਘਬਰਾਈਦਾ ਨਹੀਂ ਹੁੰਦਾ। ਕੀ ਲੜਾ ਲਿਆ ਮੇਰੇ ਪੁੱਤ ਦੇ ਦਿਆ, ਹੋਰ ਹੀ ਤੂੰ ਦੇਖੀਂ ਕਿਤੇ ਵੋਟਾਂ ਤੋਂ ਪਹਿਲਾਂ ਹੀ ਤੂੰ ਕੰਮ ਕਰਾਈ ਜਾਂਦਾ।
ਮੈਂ ਇਹਨੂੰ ਆਖਿਆ ਬਾਈ ਵੀ ਜੇ ਇੱਕ ਮੌਕੇ ਕੋਈ ਗਾਲ ਦਿੰਦਾ, ਉਹ ਵੀ ਲੈ ਲਈ ਇੱਕ ਵਾਰੀ, ਮੁੜ ਕੇ ਆਪਣੇ ਹੀ ਰਾਹ ਚੱਲਣਾ।
ਸਰਪੰਚਾਂ ਨੂੰ ਕਿਵੇਂ ਕੋਈ ਗਾਲ ਕੱਢੂ ਯਾਰ?
ਆਪਾਂ ਗੱਲ ਸੁਣ, ਮੁੜ ਕੇ ਥਾਣੇ 'ਚ ਡਾ ਦਿਆਂਗੇ, ਪਰਚਾ ਪਵਾ ਦਿਆਂਗੇ। ਤੂੰ ਡਰਦਾ ਕਿਉਂ? ਪਕੜਾ ਵੋਟਾਂ ਪੈ ਜਾਂਦੇ ਬਈ।
ਕੋਈ ਨਹੀਂ, ਕੋਈ ਨਹੀਂ। ਤਾਰੀ, ਮੇਰੀ ਗੱਲ ਸੁਣ ਹੁਣ ਮੇਰੀ, ਤੂੰ ਆ ਬਣਾ ਲੈ ਹੁਣ ਪੱਗ ਪੁੱਗ ਜੀ।
ਹਾਂ, ਚੱਲ।
ਤੇ ਹੁਣ ਆਪਾਂ ਚੱਲੀਏ। ਹੈਂ?
ਹਾਂ।
ਤੁਸੀਂ ਜਾਓ, ਫਿਰ ਮੈਂ ਪੋਸਟਰ ਲੈ ਚੱਕ ਲੈਣਾ ਫਿਰ। ਮੈਂ ਨਾਲ ਚੱਲਾਂ।
ਤੂੰ ਕੇਰਾਂ ਸਾਡੇ ਨਾਲ ਚੱਲ ਉੱਧਰ।
ਚਲੋ ਫਿਰ, ਆ ਜਾ, ਤੈਨੂੰ ਦਿਖਾਈਏ ਆਪਣੀਆਂ ਵੋਟਾਂ ਕਿਵੇਂ। ਕਹਿ ਦਿਆ ਕਰ, ਕਹਿੰਦੇ ਬਈ ਆਥਣੇ ਸ਼ਾਮ ਨੂੰ ਆ ਜਾਇਓ 4 ਵਜੇ, ਕਹਿੰਦੇ ਮੀਟਿੰਗ ਕਰਨੀ।
ਅੱਛਾ, ਮੇਰੀ ਗੱਲ ਸੁਣ ਇੱਕ ਪੁੱਤ, ਹੈਂ, ਆਪਾਂ ਉਹਦਾ ਗੁਰਪ੍ਰੀਤ ਮਾਨ ਦਾ ਟੈਂਟ ਨਾ ਲਵਾ ਦਈਏ, ਦੋ ਟੈਂਟ ਲਵਾ ਦਿੰਨੇ ਆ ਘਰੇ, ਚਾਰ ਕੁ ਰੱਖ ਲੈ ਇੱਥੇ ਮੇਜ਼, ਔਖਾ ਹੁੰਦਾ ਫਿਰ।
ਹਾਂ ਬਾਈ, ਕੁਰਸੀਆਂ ਮੇਜ਼ ਤਾਂ
ਇੱਕ ਮੇਰੀ ਗੱਲ ਸੁਣ ਲਾ, 100-150 ਕੁਰਸੀ ਬਹੁਤ ਆ, 100-150।
ਮੈਂ ਕਹਿ ਕੇ ਆਵਾਂ ਫਿਰ ਉਹ?
ਹਾਂ, 100-150 ਕੁਰਸੀ, 150 ਕਹਿ ਲੈ ਚੱਲ।
ਬਾਈ, ਫੋਨ ਹੀ ਕਰਦੀਂ, ਸਮਾਨ ਛੱਡ ਜਾਣਗੇ ਆਪੇ।
150 ਕੁਰਸੀ, ਚਾਰ ਟੇਬਲ, ਦੋ ਟੈਂਟ ਲਵਾ ਲਾ ਸਾਂ ਚ, ਬਾਕੀ ਪੱਖੇ ਪੁੱਖੇ, ਗਰਮੀ ਹੈਗੀ ਆ।
150 ਕੁਰਸੀ, ਚਾਰ ਮੇਜ਼,
ਪੱਖੇ ਆ ਦੂਜੇ ਲਵਾ ਦਿਆਂਗੇ ਟੈਂਟ ਤੋਂ, ਦੋ ਦੋ ਲਵਾ ਦਿਆਂਗੇ।
ਜਿਹੜਾ ਕੋਈ ਆ ਗਿਆ ਸੁੱਕਾ ਨਾ ਜਾਵੇ।
ਠੰਡੇ ਦੀਆਂ ਬੋਤਲਾਂ।
ਠੰਡੇ ਦੀਆਂ ਬੋਤਲਾਂ ਵੀ ਚਾਹੀਦੀਆਂ।
ਆਪ ਤਾਂ ਤੁਸੀਂ ਦਾਰੂ ਪੀ ਲੈਂਦੇ ਹੋ, ਹੁਣ ਅਸੀਂ ਠੰਡੇ ਨਹੀਂ ਪੀਵਾਂਗੇ?
ਖਾਰਾ ਵੀ ਚਾਹੀਦਾ ਬਈ।
ਫਿਰ ਤੂੰ ਐਂ ਕਹਿ ਚੱਲ। ਹਾਂ। ਮੇਰੀ ਗੱਲ ਸੁਣ ਯਾਰ, ਫਿਰ ਉੱਥੇ ਉਹਨੂੰ ਕਹਿ ਕੇ ਨਾ, ਮੈਂ ਕਹਿੰਦਾ ਸਰੇਸ ਕਿਉਂ ਚੱਕ ਲੈ, ਫਿਰ ਉਹਨਾਂ ਨੂੰ ਕਹਿ ਦੇ, ਉਹਨਾਂ ਕੋਲ ਏਜੰਸੀ ਜੀ ਹੈ।
ਚੰਗਾ, ਕਹਿਣਾ।
ਸਸਤੇ ਪੈਣਗੇ।
ਕਹਿਣਾ।
ਸਰੇਸਕਿਆਂ ਨੂੰ ਕਹਿ ਕੇ ਉਹਨਾਂ ਤੋਂ ਐਂ ਕਰੀਂ।
ਹਾਂ।
ਉਹਨਾਂ ਨੂੰ ਕਹਿ ਦੇ ਵੀ ਤੁਸੀਂ ਸਾਨੂੰ ਇੱਕ ਵਾਰੀ ਇਕੱਠਾ ਮਾਲ ਦੇ ਦਿਓ ਸਾਰਾ।
ਚੰਗਾ।
ਜਿੰਨਾ ਲੋੜ ਆ, ਵੀ ਜਿਹੜਾ ਬਚ ਗਿਆ ਉਹ ਅਸੀਂ ਤੁਹਾਡਾ ਮੋੜਾਂਗੇ ਭਾਈ।
ਕਹਿ ਦਿੰਦਾ ਮੈਂ।
ਬਚਦੇ ਹੀ ਨਹੀਂ।
ਚੱਲ।
ਗੁਰਪ੍ਰੀਤ।
ਹਾਂਜੀ, ਹਾਂਜੀ।
ਤੁਹਾਡਾ ਘਰ ਤਾਂ ਵਧੀਆ ਹੈ, ਸੋਹਣਾ ਹੈ।
ਹਾਂਜੀ, ਮਹਾਰਾਜ ਦੀ ਕਿਰਪਾ ਨਾਲ।
ਅੱਛਾ, ਮੇਰੀ ਗੱਲ ਸੁਣੋ, ਵੋਟ ਤੁਸੀਂ ਸਾਨੂੰ ਹੀ ਪਾਉਣੀ ਆ।
ਆਹ ਕਿਹੜੀ ਗੱਲ ਕਰਤੀ ਤੁਸੀਂ?
ਇਹ ਨਾ ਹੋਵੇ ਵੀ ਨਾਲ ਰਲ ਕੇ ਤੇ ਵੋਟ ਦੂਜੇ ਪਾਸੇ ਚੱਲ ਜੇ।
ਨਾ ਨਾ, ਆਪਣੀ ਵੋਟ ਸੋਨੂੰ ਹੀ ਜਾਊਗੀ।
ਅੱਛਾ, ਮੇਰੀ ਗੱਲ ਸੁਣ, ਅੱਜ ਹੈਗੀ ਮੱਸਿਆ।
ਹਾਂ।
ਤੇ ਆਪਾਂ ਲਵੇਰੀ ਸਰ ਮੱਥਾ ਟੇਕਣ ਵੀ ਜਾਣਾ ਹੈ।
ਹਾਂਜੀ ਹਾਂਜੀ, ਚੱਲਾਂਗੇ ਜ਼ਰੂਰ।
ਤੇ ਮਹਾਰਾਜ ਦੇ ਦਰਸ਼ਨਾਂ ਤੋਂ ਬਿਨਾਂ ਤਾਂ ਕੋਈ ਕੰਮ ਪੂਰ ਨਹੀਂ ਚੜ੍ਹਦਾ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ?
ਠੀਕ ਹੈ ਜੀ।
ਮੈਂ ਤਾਂ ਹੀ ਤੈਨੂੰ ਮੈਂ ਕਿਹਾ ਇਹ ਨਾ ਹੋਵੇ ਵੀ ਕਹਦੇ ਹਾਂ ਮੇਰੇ ਨਾਲ ਫਿਰਦੀ, ਮੈਨੂੰ ਉੱਥੇ ਹੀ ਕਹਿ ਤਾ ਵੀ ਵੋਟ ਪਾ ਦੇ, ਮੈਂ ਸਪੈਸ਼ਲ ਘਰੇ ਤੇਰੇ ਤਾਂ ਹੀ ਆਈ ਹਾਂ।
ਮੇਰੀ ਵੋਟ ਕਿਤੇ ਨਹੀਂ ਜਾਂਦੀ, ਸੋਨੂੰ ਹੀ ਪਾਵਾਂਗੇ।
ਨਹੀਂ, ਐ ਤਾਂ ਮੈਨੂੰ ਤੁਹਾਡੇ ਤੇ ਮਾਣ ਹੈ, ਯਕੀਨ ਵੀ ਹੈ। ਚਲੋ ਠੀਕ ਹੈ, ਫਿਰ ਵੋਟ ਜ਼ਰੂਰ ਕਰਿਓ ਆਪਾਂ।
ਚਾਹ ਪਾਣੀ ਪੀ ਜਾਂਦੇ?
ਨਹੀਂ, ਬਸ ਚਾਹ ਪਾਣੀ ਮੈਂ ਤੁਹਾਨੂੰ ਪਤਾ ਬਾਹਲੇ ਘਰ ਜਦੋਂ ਜਾਂਦੇ ਹਾਂ, ਅਗਲਾ ਹਰੇਕ ਹੀ ਪਿਆਉਂਦਾ ਹੈ।
ਧੁੱਪ ਚੜ੍ਹ ਗਈ ਬਹੁਤ, ਘਰ ਜਾ।
ਹਾਂ, ਗਰਮੀ ਬਹੁਤ ਜਾਏ, ਤੈਨੂੰ ਪਤਾ ਹੁਣ ਕਿੰਨੇ ਕੁ ਦਿਨ ਕੰਮ ਚੱਲਣੇ।
ਕੋਈ ਗੱਲ ਨਹੀਂ, ਵੋਟ ਸੋਨੂੰ ਹੀ ਪਾਵਾਂਗੇ।
ਠੀਕ ਹੈ।
ਠੀਕ ਹੈ।
ਹੁਣ ਤਾਂ ਆਪਾਂ ਦੇਖ ਗੁਰਪ੍ਰੀਤ, ਸਾਰੇ ਪਿੰਡ ਚ ਕਹਿ ਤਾ, ਠੀਕ ਹੈ? ਆਪਾਂ ਨੂੰ ਪਿੰਡ ਦੀ ਸਪੋਰਟ ਵੀ ਬਹੁਤ ਮਿਲੂਗੀ, ਠੀਕ ਹੈ?
ਸੱਚੀ ਗੱਲ ਆ।
ਹਾਂ, ਆਹ ਕਿਹੜੇ ਆਉਂਦੇ ਇਹ ਇੱਧਰ? ਆਹ ਆਉਂਦਾ ਤਾਰੀ।
ਕੋਈ ਨਹੀਂ, ਕੋਈ ਨਹੀਂ, ਹੈਗੇ ਆਪਾਂ, ਤੂੰ ਡਰੀ ਨਾ ਜਾਂ ਘਬਰਾ ਨਾ।
ਨਾ, ਮੈਨੂੰ ਇਹਦੀ ਨਹੀਂ ਸਮਝ ਆਉਂਦੀ, ਨਾਲੇ ਇੱਧਰ ਰਲਿਆ ਖੜਾ, ਨਾਲੇ ਇੱਧਰੋਂ ਤੁਰਿਆ ਆਉਂਦਾ ਇਹ।
ਇਹ ਤਾਂ ਪਤਾ ਹੀ ਸੀ ਵੀ ਰੰਗ ਬਦਲੂ।
ਇਹ ਹੈ ਹੀ ਇਹੋ ਜਿਹਾ।
ਸਹੀ ਗੱਲ ਆ।
ਨਾ ਫਿਰ ਉਹਦੇ ਵਰਗਾ ਜਿਹੋ ਜਿਹਾ ਉਹ ਨਸ਼ੇੜੀ।
ਹੈਂ? ਉਹ ਕੋਈ ਨਹੀਂ ਪੁੱਤਰਾ, ਇਹ ਤਾਂ ਹੁਣ ਐਂ ਚੱਲੂ ਕੰਮ। ਮੇਰੀ ਗੱਲ ਸੁਣ ਤਾਰੀ ਇੱਕ।
ਦਾਰੂ ਪੀ ਕੇ ਧੁੱਪ ਲੱਗਦੀ ਨਹੀਂ ਗੀ ਯਾਰ।
ਧੁੱਪ ਦਾ ਹਿਸਾਬ ਨਹੀਂ।
ਉਹ ਤੂੰ ਵੀ ਖਾ ਲਿਆ ਕਰ ਚਮਚਾ ਫਿਰ। ਤਾਰੀਆ, ਕੰਧਾਂ ਤੇ ਕੁੱਤੀਆਂ ਚੜ੍ਹਾ ਦੀਂ ਕੰਧਾਂ ਤੇ, ਹੈਂ? ਕਿਸੇ ਪਾਸੇ ਕੋਈ ਬੰਦਾ ਰਹੇ ਨਾ, ਠੀਕ ਆ ਨਾ? ਠੇਕੇ ਦੇ ਵਿੱਚੋਂ, ਆਹ ਠੇਕਾ ਆ ਗਿਆ ਤੇਰਾ, ਭੱਠੇ ਦੇ ਵਿੱਚ, ਹਨਾ, ਜਿਹੜੇ ਕੰਮ ਕਰਦੇ ਆ ਉਹਨਾਂ ਤੱਕ ਬੋਤਲਾਂ ਪਹੁੰਚਾਉਣੀਆਂ ਨੇ। ਜਿਹੜਾ
ਜਿਹੜੀ ਕੱਚੀ ਇੱਟ ਬਣਾਉਂਦੇ ਨਾ ਬਈ, ਉਹਨਾਂ ਨੂੰ ਵੀ ਆਇਆ।
ਹੋ ਗਿਆ ਤੈਨੂੰ?
ਡਾਕਟਰ ਨਹੀਂ ਆਉਂਦੀ ਆ।
ਓਏ ਆਹ ਕਿੱਧਰੋਂ ਕਿਹੜੀ ਗਲੀ ਚੋਂ ਨਿਕਲ ਆਈਆਂ ਓਏ?
ਇਹ ਆਪਣੇ ਲਾਣੇ ਚ ਗਈਆਂ।
ਫਿਰਦੀਆਂ ਨੇ ਨਾਲ ਸਪੋਰਟਰ ਨੇ ਵੀ ਚੱਲ ਕੋਈ ਨਹੀਂ, ਕੋਈ ਨਹੀਂ, ਦੇਖਦੇ।
ਆ ਜਾ, ਆ ਜਾ ਗੁਰਪ੍ਰੀਤ। ਸਤਿ ਸ੍ਰੀ ਅਕਾਲ ਬਾਈ ਕੁੱਤਰਾ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਬਾਈ, ਇੱਧਰ ਫਿਰਦੇ ਹੋ?
ਬਸ ਜਿਵੇਂ ਤੁਸੀਂ ਫਿਰਦੇ ਹੋ ਭਾਈ ਵੋਟਾਂ ਨੂੰ ਕਹਿੰਦੇ ਹੈ।
ਇਹ ਤਾਂ ਗੱਲ ਹੈ।
ਤੇ ਜੇ ਤੁਸੀਂ
ਵੀ ਕੋਈ ਚੱਜ ਦੀ ਚੀਜ਼ ਪਹੁੰਚਾ ਲਿਆ ਕਰੋ, ਜਿਹੋ ਜਿਹੀ ਪੋਸਟਰ ਤੇ ਛਪਾਈ ਬੈਠੇ ਹੋ, ਉਹੇ ਜਿਹੀ ਤੁਸੀਂ ਕੰਮ ਕਰਦੇ ਫਿਰਦੇ ਹੋ।
ਅਸੀਂ ਫਿਰ ਐਂ ਹੀ ਕਰਦੇ ਹਾਂ।
ਚਪੜਾ ਤੂੰ ਮਾੜਾ ਮੋਟਾ ਚੁੱਪ ਰਿਹਾ ਕਰ, ਤੈਨੂੰ 20 ਵਾਰੀ ਕਿਹਾ ਗਿਆ।
ਚੱਲ ਕੋਈ ਨਾ ਬਾਈ ਕੋਈ ਨਾ, ਵਧੀਆ।
ਰਾਣੀ, ਗੱਲ ਐ ਆ, ਦੇਖ, ਜੇ ਤੁਸੀਂ ਵੋਟਾਂ 'ਚ ਖੜੇ ਹੋਣਾ ਸੀ ਭਾਈ, ਮੈਂ ਤਾਂ ਐਂ ਕਹਿੰਦੀ ਵੀ ਦੱਸ ਦਿੰਦੇ, ਚੱਲ ਮੈਂ ਨਾ ਖੜਾ ਹੁੰਦਾ।
ਨਾ ਨਾ ਬਾਈ, ਜੇ ਦੋ ਮੱਲ ਘੋਲਣਗੇ ਤਾਂ ਇੱਕ ਢਹੂਗਾ, ਢਾਉਣੀ ਢਹਿਣੀ ਢਹਿਣਾ, ਠੀਕ ਹੈ, ਜਿੱਤ ਹਾਰ ਬਣੀ ਆਈ।
ਚੱਲ ਉਹਦਾ ਢਹਿਣਾ ਤਾਂ ਹੁਣ ਪਤਾ ਹੀ ਆ ਵੀ ਕਿਹਨੇ ਢਹਿਣਾ ਹੈ, ਹਨਾ?
ਸਾਰੇ ਪਿੰਡ ਦੇ ਤੋਂ ਪੈਸੇ ਖਾ ਗਏ।
ਤੈਨੂੰ ਕਿਹਨੇ ਵੋਟ?
ਓਏ ਤੇਰੇ ਮੈਂ ਕੰਨ ਤੇ ਮਾਰੂੰ ਓਏ ਤੇਰੇ ਮੈਂ, ਤੂੰ ਬੋਲਦਾ ਇਹ ਜਵਾਕ ਹੈ, ਨਿਆਣਾ ਹੈ, ਨਿਆਣਾ ਹੈ, ਨਿਆਣਾ ਹੈ।
ਕਿਹੋ ਜਿਹੀਆਂ ਗੱਲਾਂ ਕਰਦਾ ਇਹ? ਅਸੀਂ ਤਾਂ ਗਰੀਬਾਂ ਨੂੰ ਫ੍ਰੀ ਦਵਾਈ ਦਿੰਨੇ ਆ, ਕਿਹੜੀਆਂ ਕਮਲੀਆਂ ਗੱਲਾਂ ਕਰਦਾ ਹੈ?
ਇਹਨੇ ਤਾਂ ਸਰਬਸੰਮਤੀ ਨਹੀਂ ਹੋਤੀ ਆਪਣੇ ਤੇ। ਇਹ ਜੇ ਨਾ ਖੜੀ ਹੁੰਦੀ, ਸਰਬਸੰਮਤੀ ਹੋ ਗਈ ਸੀ ਤੇਰੇ ਤੇ, ਗੱਲ ਤਾਂ ਸਾਰੀ ਚੱਲ ਗਈ ਸੀ। ਇਹ ਤਾਂ ਕਹਿੰਦੀ ਮੈਂ ਖੜੀ ਹੂੰ, ਮੇਰਾ ਪਿੰਡ ਚ ਉਹ ਹੈ।
ਤਾਰੀਆ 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 ਤਾਰੀਆ।
ਹਾਂ।
ਜਿਹੜਾ ਇਸ ਲੋਟ ਲੜਨ ਦਾ ਸਵਾਦ ਆਉਂਦਾ ਨਾ, ਉਹ ਉਵੇਂ ਸਰਬਸੰਮਤੀ ਚ ਨਹੀਂ ਆਉਂਦਾ।
ਹਾਂ। ਫਿਰ ਗੱਲ ਤਾਂ ਸੁਣ, ਆਪਣੀ ਕੀ ਰਿਸਕ ਕਰ ਲਓ, ਆਪਣੇ ਦਾ 100 100 ਬੰਦਾ ਬੈਠਾ ਘਰੇ।
ਹੁਣ ਦੇਖਦਾ ਫਿਰ ਮੈਡਮ ਨਾਲ ਪੇਚਾ ਪਿਆ ਹੈ। ਓਏ ਕੋਈ ਐ ਨਹੀਂ ਬੋਲੀ ਜਾਂਦਾ, ਕੋਈ ਗੱਲ ਨਹੀਂ। ਜਿੱਤ ਕਰ ਬਣਦੀ ਹੋਈ ਹੈ ਨਾ।
ਕੋਈ ਗੱਲ ਨੀ ਵੀਰ ਜੀ। ਠੀਕ ਹੈ।
ਤੇ ਕਰਿਓ ਜੀ ਦੱਬ ਕੇ ਸਪੋਰਟ ਫਿਰ ਇਹਨਾਂ ਦੀ ਹੈ।
ਕਹਿੰਦੇ ਉਹ ਇੱਕ ਹਾਂ।
ਦੱਬ ਕੇ ਕਰਾਂਗੇ ਜੀ ਸਪੋਰਟ, ਕੋਈ ਗੱਲ ਨੀ।
ਸਪੋਰਟਰ ਵੀ ਤਕੜੇ ਆ ਬਾਈ ਤੁਹਾਡੇ
ਤੁਹਾਡੇ ਘਰ ਵਾਲਾ ਵੀ ਰਾਤ ਆਇਆ ਸੀ ਮੇਰੇ ਕੋਲੇ।
ਉਹ ਫਿਰ ਐ ਕਹਿੰਦੇ ਨੇ
ਸਪੋਰਟਰ ਵੀ।
ਕੋਈ ਗੱਲ ਨਹੀਂ।
ਵੀ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਹੁਣ ਫਿਰ ਤੁਸੀਂ ਕੀ ਤੋਂ ਡਰਦੇ ਹੋ?
ਹਾਂ, ਤੁਹਾਡੇ ਘਰ ਵਾਲਾ ਵੀ ਰਾਤ ਆ ਕੇ ਗਿਆ।
ਅਸੀਂ ਉਹ ਪਰਮਾਤਮਾ ਤੋਂ।
ਅਸੀਂ ਸੋਥੋਂ, ਅਸੀਂ ਸੋਥੋਂ
ਅਸੀਂ ਵੀ ਉਹ ਤੋਂ ਡਰਦੇ, ਇਹ ਤੋਂ ਡਰਦੇ ਆਪਾਂ।
ਠੀਕ ਹੈ, ਕੋਈ ਗੱਲ ਨਹੀਂ ਬਈ, ਕੋਈ ਗੱਲ ਨੀ, ਕੋਈ ਨਾ।
ਡਰਦੇ ਆ। ਹੈ ਸਪੋਰਟਰ ਜੀ ਕਰਿਓ ਮਦਦ।
ਕੋਈ ਨਾ ਬਈ।
ਸਪੋਰਟਰ ਤਾਂ ਦੇਖ ਕਿੰਨੀ ਤਕੜੀ ਲਈ ਫਿਰਦੀ ਹੈ। ਹੈਂ।
ਹਾਂ।
ਓਏ ਤੂੰ ਨਾਲੇ ਮੇਰੀ ਗੱਲ ਸੁਣ ਓਏ, ਚੱਲ ਉਹ ਤਾਂ ਛੱਡ, ਮੇਰੀ ਗੱਲ ਸੁਣ ਓਏ, ਐਂ ਬੋਲਦੇ ਹੁੰਦੇ ਨੇ ਤੂੰ ਹੈ
ਡੱਡ ਜਿੱਡੀ ਹੈਗੀ ਆ, ਟੱਪਦੀ ਆ ਇਹ।
ਓਏ, ਉਹ ਮੈਂ ਤਾਂ ਤਾਂ ਕਹਿਤਾ।
ਪੈਸੇ ਖਾ ਗਈ ਐਂ ਕਰ ਗਈ ਸਪੋਰਟਰ ਭੈਣ ਦੀ ਐ ਐ ਐ ਸਪੋਰਟਰ ਐ ਹੁੰਦੇ ਹੁੰਦੇ ਐ ਹੁੰਦੇ ਹੁੰਦੇ ਤੇਰੇ, ਐ ਹੁੰਦੇ ਹੁੰਦੇ ਨੇ, ਇਹ ਐ ਹੁੰਦੇ ਹੁੰਦੇ ਨੇ ਹੈ।
ਕੋਈ ਨਾ, ਬੇਇੱਜ਼ਤੀ ਕਰਾਏਗਾ। ਚੱਲ ਬਾਈ, ਨਾ ਮਾਰ, ਨਾ ਮਾਰ, ਨਾ ਮਾਰ, ਨਾ ਮਾਰ, ਨਹੀਂ ਜਵਾਕ।
ਸਪੋਰਟਰ ਕਾਹਨੂੰ ਯਾਰ, ਇਹਨੂੰ ਜਵਾਕ ਨੇ ਜਿਹਨੂੰ ਪਤਾ ਨਹੀਂ ਸੋਚਾ ਨਹੀਂ।
ਉਹ ਪੈਸੇ ਤਾਂ ਸਾਰੇ ਪਿੰਡ ਨੂੰ ਪਤਾ ਵੀ
ਮੇਰੀ ਗੱਲ ਸੁਣ
ਓਏ,
ਖਾ ਗਈ।
ਲੈ ਇੱਕ।
ਉਹ ਪਤਾ ਭਾਬੀ ਨੂੰ ਦਵਾਈ ਦੇਣ ਆਉਂਦੀ ਸੀਗੀ, ਉਹਦੀ ਪੈਸੇ ਲੈ ਜਾਂਦੀ ਸੀ, ਮੈਂ ਤਾਂ ਗੱਲ ਕਹੀ ਆ ਉਹਨੂੰ। ਇਹ ਸਹੀ।
ਓਏ ਓਏ ਪੁੱਤ ਮੇਰਿਆ, ਮੂੰਹ ਤੇ ਆਏ ਨਹੀਂ ਬੋਲੀਦਾ ਹੁੰਦਾ। ਵੋਟਾਂ 'ਚ ਖੜਿਆ ਹੁਣ ਆਪਾਂ ਵੋਟਾਂ 'ਚ, ਹੁਣ ਤਾਂ ਤਰਲੇ ਮਿੰਤੇ ਕਰਕੇ ਪੈਰੀ ਹੱਥ ਲਾ ਕੇ ਵੋਟਾਂ ਲੈਣੀਆਂ ਨੇ।
ਫਿਰ ਉਹਨੂੰ ਕਹਿ ਕੇ ਆਵਾਂ ਮੈਨੂੰ ਵੋਟ ਪਾ ਦੇ।
ਓਏ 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 ਮੇਰਾ ਸਾਲਿਓ, ਓਏ ਮੇਰਾ ਸਾਲਿਓ, ਕਿਉਂ ਮੇਰਾ ਤੁਸੀਂ ਸਾਡੇ ਸਾਰੇ ਪਰਿਵਾਰ ਨਾਲ ਜੱਪੜ ਨਾਲ ਵਾਹ
ਉਹ ਨਾ ਕਮਲੀਏ ਜੱਟ।
ਮੈਂ ਤਾਂ ਫਿਰ
ਵਾਸਤਾ ਪਿਆ ਵਿਆ।
ਬਾਈ, ਇਹਨੂੰ ਤੋਰ ਲਾ, ਆਪਾਂ ਵੋਟਾਂ ਨੂੰ ਕਹਿਣ ਚੱਲੀਏ, ਇੱਥੇ ਭਾਈ ਮਰੀ ਜਾਂਦਾ।
ਪੁੱਤ ਬਣ ਕੇ ਹੱਥ ਬਣਾ ਲਾ, ਤੂੰ ਨਾ ਬੋਲਿਆ ਨਾ ਕਰ, ਆਪਦੀ ਚੌਧਰਦਾਰੀ ਨਾ ਬਾਹਲੀ ਘੋਟਿਆ ਕਰ, ਠੀਕ ਹੈ?
ਜੇ ਤੁਸੀਂ ਸਿਆਣੇ ਬੰਦੇ ਹੈਗੇ ਤੇਰੇ ਨਾਲ, ਤੈਨੂੰ ਬੋਲਣ ਦੀ ਕੀ ਲੋੜ ਆ, ਤੂੰ ਤੁਰਿਆ ਫਿਰਦਾ ਨਾਲ।
ਉਹ ਤਾਰੀ ਮੇਰੀ ਗੱਲ ਸੁਣ ਲੈ ਯਾਰ, ਇਹ ਤਾਂ ਜਿਹਦਾ ਹੈਗਾ ਹੈਗਾ ਹੈ।
ਮੈਂ ਜਾਨਾ ਓਏ।
ਤੂੰ ਓਏ ਗੱਲ ਤਾਂ ਸੁਣਦਾ ਮੇਰੀ ਓਏ।
ਗੱਲ ਸੁਣ, ਉਰੇ ਆ, ਉਰੇ ਆ।
ਯਾਰ ਇਹਨੂੰ ਜਾਣ ਦੇ ਯਾਰ ਇਹਨੂੰ, ਮੇਰੀ ਗੱਲ ਸੁਣ ਲੈ ਇੱਕ। ਜਿੰਨੇ ਭੱਠੇ ਵਾਲੇ ਨੇ ਹੈ, ਹੁਣ ਆਪਦਾ ਦੱਬ ਕੇ ਨਾ ਪੂਰੀ ਮਿਹਨਤ ਕਰਦੇ। ਤੈਨੂੰ ਜਿਹੜੀ ਚੀਜ਼ ਦੀ ਲੋੜ ਆ, ਆਪਦੀ ਜਿੰਨੀ ਪੀਣੀ ਆ ਖਾਣੀ ਆ ਖਾ। ਕੋਈ ਬੰਦਾ ਨਹੀਂ ਰਹਿਣਾ ਚਾਹੀਦਾ ਭੱਠੇ ਵਾਲਾ ਹੈ, ਕੋਈ ਵੀ ਜਿਹੜਾ ਇੱਧਰ ਉੱਧਰ ਫਿਰਦਾ ਕਿਤੇ ਕੋਠੀਆਂ 'ਚ, ਸੋ 'ਚ, ਖੇਤਾਂ ਖੂਤਾਂ ਦੇ ਵਿੱਚ ਕੰਮ ਕਰਦਾ ਹਨਾ, ਮੱਝਾਂ ਗਾਵਾਂ ਵਾਲਿਆਂ ਨੂੰ ਸਭ ਨੂੰ ਵੰਡ ਦੇ। ਜਿਹੜਾ ਕੋਈ ਭੁੱਕੀ ਮੰਗਦਾ ਭੁੱਕੀ ਖਵਾ, ਜਿਹੜਾ ਕੋਈ ਦਾਰੂ ਮੰਗਦਾ ਦਾਰੂ ਦੇ ਹੈ। ਕੱਲ ਨੂੰ ਕਹਿ ਕੇ ਸੁੱਖੇ ਹਲਵਾਈ ਨੂੰ ਤੇ ਚਿੱਟੇ ਹਲਵਾਈ ਨੂੰ ਕਹਿ ਕੇ ਉੱਥੇ ਭੱਠੀ ਲਾ ਦੇ, ਪਕੌੜੇ ਚੱਲਣ, ਭੈਣ ਚੋਦੀ ਦਾ ਪਤਾ ਲੱਗ ਜਾ ਡਾਕਟਰਨੀ ਨੂੰ, ਐ ਐ ਐ ਐ ਰਗੜ ਕੇ ਰੱਖਣਾ ਥੱਲੇ।
ਠੀਕ ਆ ਬਾਈ। ਬਾਈ, ਤੈਨੂੰ ਐ ਪਤਾ, ਭੱਠੇ ਨੂੰ ਕੱਲੇ ਕੱਲੇ ਦਾ, ਭੱਠੇ ਵਾਲਿਆਂ ਨੂੰ ਜਿਹੜੀ ਇੱਟਾਂ ਕੱਚੀਆਂ ਕੱਢਦੇ ਆ, ਉਹਨਾਂ ਨੂੰ ਵੀ ਸ਼ਰਾਬ ਦੇ ਕੇ ਆਉਣਾ।
ਹਾਂ,
ਮੈਂ ਤਾਂ ਘਰੇ ਬੈਠਾ ਕੋਈ ਬੰਦਾ ਸੱਦੇ ਹੀ ਨਹੀਂ ਮੈਂ।
ਤੈਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਨਾ, ਜਿਹੜੇ ਗਰੀਬ ਬੰਦੇ ਨੂੰ ਤੂੰ ਇੱਕ ਵਾਰੀ ਬੋਤਲ ਦੇਤੀ, ਉਹਨੇ ਉੱਥੇ ਹੀ ਪੱਕ ਜਾਣਾ। ਉਹਨੇ ਉਦੀ ਕਹਿ ਦੇਣਾ ਬਈ ਜਿਹਦਾ ਨਮਕ ਖਾਦਾ ਮੈਂ ਉਹਨੂੰ ਵੋਟ ਪਾਉਣੀ ਆ। ਜੇ ਤਾਂ ਪਹਿਲਾਂ ਉਹਨਾਂ ਨੇ ਦੇਤੀ ਹੈ, ਫੇਰ ਤਾਂ ਉਹਨਾਂ ਦੀ ਵੋਟ ਪੱਕੀ ਹੈ। ਜੇ ਪਹਿਲਾਂ ਤੂੰ ਦੇ ਆਇਆ ਜਾ ਕੇ, ਫਿਰ ਤੇਰੀ ਵੋਟ ਪੱਕੀ ਹੈ।
ਉਹ ਕਿੱਥੋਂ ਵੜਦੀ ਆ ਸ਼ਰਾਬ? ਕਿ ਉਹ ਤਾਂ ਜਵਾਬ ਦਿੱਤਾ, ਮੈਂ ਉਦੋਂ ਤੈਨੂੰ ਹੀ ਆਇਆ ਕਹੀ ਮੈਂ ਨਹੀਂ ਪਿਆਉਂਦੀ, ਮੈਂ ਤਾਂ ਕਹਿੰਦੀ ਰਾਸਾਂ ਦੇਉ ਲੋਕਾਂ ਨੂੰ।
ਕੋਈ ਨਹੀਂ, ਅੱਜ ਕੱਲ ਦੀਆਂ ਵੋਟਾਂ ਭਰਾਵਾ ਕੋਈ ਸੌਖੀ ਗੱਲ ਨਹੀਂ ਜਿੱਤਣੀਆਂ।
ਇਹ ਤਾਂ
ਓਏ ਤੂੰ ਮੂਹਰੇ ਨਾ ਤੁਰਿਆ ਕਰ ਓਏ, ਤੈਨੂੰ ਪਤਾ ਨਹੀਂ ਸੁਤਾ ਨਹੀਂ ਹੈਗਾ, ਜਵਾਕਾਂ ਵਾਲੀਆਂ ਗੱਲਾਂ ਨਾ ਕਰਿਆ ਕਰ।
ਆਇਆ।
ਪਤਾ ਨਹੀਂ।
ਸਰਪੰਚ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੁਹਾਨੂੰ ਪਤਾ ਹੀ ਹੈ ਐਤਕੀਂ ਆਪਾਂ ਵੋਟਾਂ 'ਚ ਖੜੇ ਆ ਫਿਰ, ਹੈਂ?
ਹਾਂ ਕੁੱਤਰਾ, ਹਾਂ, ਪੱਕਾ ਪਤਾ।
ਚੋਣ ਨਿਸ਼ਾਨ ਆ ਬੋਤਲ ਆਪਣਾ।
ਬੋਤਲ? ਅੱਛਾ, ਬੋਤਲ ਨਾਲ ਵੀ ਹੈ?
ਬੋਤਲਾਂ ਜਿੰਨੀਆਂ ਮਰਜ਼ੀ, ਆਪਣਾ ਕੰਮ ਕੀ ਆ, ਤੜਕੇ ਚਮਚਾ ਭੁੱਕੀ ਦਾ।
ਅੱਛਾ।
ਆਥਣੇ ਬੋਤਲ, ਜਦੋਂ ਮਰਜ਼ੀ ਆਓ।
ਨਹੀਂ ਸਰਪੰਚਾ, ਫਿਰ ਗਲਤ ਗੱਲ ਆ।
ਇੱਧਰ ਬਹਿ ਜਾ, ਇੱਧਰ। ਵੋਟ ਮੰਗਣਾ ਹੈ ਕਿ ਤਾਸ਼ ਖੇਡਣਾ ਹੈ ਤੂੰ? ਤੇਰਾ ਉਹੀ ਤੇਰਾ ਜਵਾਕਾਂ ਵਾਲੀਆਂ ਗੱਲਾਂ।
ਬਾਹਲੇ ਵਾਰੀ ਸਮਝਾਇਆ ਪੁੱਤਰਾ, ਉਹੀ ਗੱਲਾਂ।
ਮਾੜਾ ਰੱਖਿਓ ਖਿਆਲ ਫਿਰ, ਹੈਂ?
ਕੋਈ ਨਹੀਂ, ਕੋਈ ਨਹੀਂ ਕੋਤਰਾ, ਤੇਰਾ ਹੀ ਖਿਆਲ ਆ, ਕਿਉਂ ਟੈਨਸ਼ਨ
ਕੋਈ ਗੱਲ ਨਹੀਂ, ਆਪਾਂ ਇੱਥੇ ਪਹੁੰਚਾ ਦਾਂਗੇ ਤੁਹਾਡੇ ਕੋਲੇ।
ਠੀਕ ਹੈ। ਉਹ ਤਾਂ ਛੱਡ ਪਰੇ।
ਠੰਡੇ ਠੁੰਡੇ।
ਯਾਰ ਕਮਾਲ ਆ।
ਉਹ ਡਾਕਟਰੀ ਵਾਲੀ ਬੈਟਰੀ ਬੰਦ ਕਰਨੀ ਆ ਆਪਾਂ ਨੇ, ਡਾਊਨ ਕਰਨੇ ਉਹਦੇ।
ਉਹਦੇ ਤਾਂ ਕੱਢ ਲਾਂਗੇ ਸੈੱਲ ਆਪਾਂ, ਕਿਉਂ ਟੈਨਸ਼ਨ ਲਈ ਹੈਗੀ?
ਮਾੜਾ ਜਿਹਾ ਰੱਖਿਓ।
ਅੱਛਾ, ਮੇਰੀ ਗੱਲ ਸੁਣ, ਆਪਾਂ ਨੂੰ ਕੋਈ ਸ਼ਰਾਬ ਸ਼ਰੂਬ ਦਾ ਕੋਈ ਲਾਲਚ ਨਹੀਂ, ਆਪਾਂ ਬਸ ਗਲੀਆਂ ਨਾਲੀਆਂ ਤੇ ਸੜਕਾਂ ਸ਼ੁੜਕਾਂ ਦਾ ਧਿਆਨ ਕਰੀਂ।
ਉਹ ਸ਼ਰਾਬ ਇੱਕ ਐ ਲਾਲਚ ਨਹੀਂ, ਉਹ ਤਾਂ ਇੱਕ ਪਾਸੇ ਇੰਜ ਪਾਇਆ ਪਿਆਰ ਹੈ।
ਨਹੀਂ, ਉਹ ਤਾਂ ਗੱਲ ਠੀਕ ਹੈ, ਮੈਂ ਤੇਰੀ ਗੱਲ ਮੰਨਦਾ ਗਾ, ਪਰ ਪਿੰਡ ਦਾ ਸੁਧਾਰ ਕਰਨਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਚੱਕ ਦਾਂਗੇ ਫੱਟੇ।
ਠੀਕ ਹੈ ਨਾ? ਆਹ ਧਿਆਨ ਰੱਖੀਂ ਤੂੰ ਮਾੜਾ ਜਿਹਾ ਪਹਿਲਾਂ।
ਮਾੜਾ ਜਿਹਾ ਹੱਥ ਹੁੱਥ ਬੰਨ੍ਹ ਲਈਦੇ ਹੁੰਦੇ ਨੇ, ਹੱਥ ਹੁੱਥ ਬੰਨ੍ਹ ਲਈਦੇ ਹੁੰਦੇ ਨੇ। ਮਾੜਾ ਮੋਟਾ ਕਹਿ ਦੇ ਚਾਚਾ ਤਾਇਆ ਉਦੋਂ। ਹਾਂ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ।
ਚਾਚਾ ਤਾਇਆ।
ਰੱਖਾਂਗੇ ਧਿਆਨ, ਕੋਈ ਗੱਲ ਨਹੀਂ।
ਚੰਗਾ ਪ੍ਰੇਮ ਭਾਈ। ਹਾਂ, ਰੱਖਿਓ, ਰੱਖਿਓ ਧਿਆਨ। ਹਾਂ, ਧੰਨਵਾਦ, ਧੰਨਵਾਦ ਤੁਹਾਡਾ ਬਾਈ, ਬਹੁਤ ਬਹੁਤ।
ਕੱਲਾ ਨਸ਼ਾ ਥੋੜਾ ਖਾਣਾ ਹੈ, ਪਿੰਡ ਦਾ ਸੁਧਾਰ ਵੀ ਕਰਨਾ ਹੈ।
ਕਹਿ ਦੇ ਦੁਕਾਨ ਵਾਲੇ, ਮਾੜਾ ਜਿਹਾ ਬੁਲਾ ਉਹਨੂੰ। ਬਾਹਰ ਬੁਲਾ। ਹਾਂ, ਕੀ ਹਾਲ ਆ ਬਾਈ?
ਹਾਂ ਹਾਂ, ਵਧੀਆ ਵਧੀਆ।
ਹੋਰ ਠੀਕ ਹੋ?
ਹਾਂ ਹਾਂ ਹਾਂ, ਵਧੀਆ ਵਧੀਆ।
ਰੱਖਿਓ ਖਿਆਲ ਫਿਰ ਐਤਕੀਂ, ਹੈਂ?
ਖਿਆਲ ਅਸੀਂ ਨਹੀਂ, ਤੁਸੀਂ ਰੱਖਣਾ।
ਆਪਾਂ ਤਾਂ ਰੱਖਣਾ ਹੀ ਰੱਖਣਾ। ਬੋਤਲ ਹੈ, ਚੋਣ ਨਿਸ਼ਾਨ ਆਪਣਾ ਬੋਤਲ ਆ।
ਬੋਤਲ ਹੈ ਕਿਹੜੀ ਆ, ਦਾਰੂ ਵਾਲੀ?
ਉਹ ਕਿਹੜੀ ਮਰਜ਼ੀ ਸਮਝ ਲੈ।
ਅੱਛਾ ਅੱਛਾ, ਖਾਲੀ ਬੋਤਲ।
ਤਾਂ
ਕੋਈ ਗੱਲ ਨਹੀਂ।
ਚੋਣ ਨਿਸ਼ਾਨ ਆ ਨਾ।
ਉਹ ਮੇਰੇ ਲਈ ਆਪਣੇ ਆ ਜੀ, ਮੈਂ ਤੈਨੂੰ ਦੇ ਕੇ ਜਾਊਂ ਬੋਤਲ, ਚੰਗਾ?
ਚਲਾ ਦਿਓ ਲੰਗਰ।
ਲੰਗਰ ਤਾਂ ਫੁੱਲ ਚੱਲਦਾ, ਲੰਗਰ ਲੰਗਰ ਵਾਲੀ ਕੋਈ ਘਾਟ ਨਹੀਂ। ਹਾਂ, ਆਪਾਂ
ਗਰਾੜੀ ਵਾਲਾ ਕਹਿ ਦੇ।
ਬੈਟਰੀ ਬੰਦ ਕਰ
ਜਮਾਂ ਪੱਕੀ ਦੋ ਡੂਢ ਵੋਟਾਂ ਪਾ ਦਾਂਗੇ।
ਹਾਂ, ਪਾ ਦਿਓ ਬਸ ਜਿੰਨੀ ਵੀ ਬਣਦੀ ਆ, ਹੈਂ। ਠੀਕ ਹੈ, ਠੀਕ ਹੈ।
ਇਹ ਮੇਰੀਆਂ ਵੋਟਾਂ ਨੇ, ਤੈਨੂੰ ਪਤਾ?
ਆਹੋ, ਪਤਾ ਹੈ ਮੈਨੂੰ ਤੇਰੀਆਂ ਵੋਟਾਂ ਦਾ।
ਸਰਪੰਚ ਨੇ ਵਧਾਈਆਂ ਤੈਨੂੰ। ਜਿੱਤ ਹੀ ਗਈ ਫਿਰ, ਹਨਾ? ਮੈਨੂੰ ਤਾਂ ਉਮੀਦ ਸੀ ਪੂਰੀ ਕਿ ਤੂੰ ਜਿੱਤੇਗੀ। ਲੈ, ਇਹਦਾ ਮੂੰਹ ਮਿੱਠਾ ਕਰਾ ਦਈਏ। ਖਾ ਲਓ ਜੀ, ਮੈਂ ਆਇਆ ਮਸਾਂ ਮਸਾਂ। ਵੋਟ ਤਾਂ ਮੈਂ ਸੋਨੂੰ ਹੀ ਪਾਈ ਸੀ, ਉੱਧਰ ਤਾਂ ਮੈਂ ਹੀ ਤੁਰਿਆ ਫਿਰਦਾ ਸੀਗਾ।
ਹਾਂ, ਉੱਧਰ ਤਾਂ ਵੈਸੇ
ਵੈਸੇ ਉਹਨੂੰ ਤਾਂ ਭੇਤ ਲੈਂਦਾ ਸੀ ਸਾਰਾ ਕੀ ਕਰਦੇ ਆ।
ਕੋਈ ਗੱਲ ਨਹੀਂ, ਉਹ ਵੀ ਸਾਡੀ
ਹਾਂ, ਕੋਈ ਗੱਲ ਨਹੀਂ, ਸਾਰੇ ਇਕੱਠੇ ਹੀ ਆ ਪਿੰਡ 'ਚ। ਚਲੋ ਫਿਰ ਚੱਲੀਏ, ਜਸ਼ਨ ਮਨਾਈਏ ਘਰੇ ਚੱਲ ਕੇ।
ਹਾਂਜੀ, ਹਾਂਜੀ।
ਆ ਜਾਓ।
ਚਲੋ ਜੀ, ਸਪੋਰਟਰ ਵੀ ਕਾਮਯਾਬ ਹੋ।
ਉਹ ਕੋਈ ਨਾ ਕੋਈ ਨਾ, ਜਿੱਤ ਹਾਰ ਤਾਂ ਬਾਈ ਹੁੰਦੀ ਹੀ ਰਹਿਣੀ ਆ, ਟੈਨਸ਼ਨ ਕਿਉਂ ਲੈਣੀ ਤੂੰ?
ਤੁਸੀਂ ਮਰਵਾਤਾ ਮੇਰੇ ਸੋਹਣਿਓ, ਤੁਸੀਂ ਮਰਵਾਤਾ।
ਓਏ ਨਹੀਂ, ਕੁਛ ਨਹੀਂ ਹੁੰਦਾ, ਡਾਕਟਰ ਲਿਆਉਣੇ ਆ, ਦਵਾਈ ਦਵੂਈ ਦਵਾ ਯਾਰ ਇਹਨੂੰ ਬਾਈ। ਭਾ ਇਹਨੂੰ ਐ ਐ ਐ, ਹੌਲੀ ਹੌਲੀ ਹੌਲੀ।
ਅਸਲ ਵਿੱਚ ਪਤਾ
ਪਾਣੀ ਪੂਣੀ ਲਿਆਉਣਾ ਕਹਿੰਦਾ, ਬਹਿ ਜਾ।
ਬਸ ਬਸ ਯਾਰ, ਕਿਧਰੇ ਨਹੀਂ ਮੇਰੇ ਗੋਲੀ ਵੱਜੀ।
ਡਾਕਟਰ ਨੂੰ ਲਿਆ, ਫੋਨ ਕਰ ਯਾਰ, ਕਹਿੰਦਾ ਇਹਨੂੰ ਦਵਾਈ ਦਵਾ। ਪੈ ਜਾ ਸਿੱਧਾ ਹੋ ਕੇ ਯਾਰ, ਪੈ ਜਾ ਪੈ ਜਾ।
ਐ ਆ ਪੁੱਤ, ਮੇਰੀ ਗੱਲ ਸੁਣ, ਦਾਰੂ ਆਪਣੀ ਪੀ ਕੇ ਨਾ, ਉਹਨਾਂ ਦੇ ਮਗਰ ਸਪੋਰਟਰਨੀਆਂ ਦੀ, ਜਿਹੜੀਆਂ ਸਪੋਰਟਰਨੀਆਂ ਉਹ ਸੀ ਤਕੜੀਆਂ ਭਾਈ, ਤੈਨੂੰ ਪਤਾ ਫਿਰ ਜਨਾਨੀ ਵੋਟ ਖਿੱਚ ਹੀ ਲੈਂਦੀ ਆ।
ਹਾਂ,
ਜਨਾਨੀ ਤਾਂ ਵੋਟ ਵੱਧ ਪਾਉਂਦੀ।
ਤਾਂ ਕਰਕੇ ਕਰਤਾ ਇਹਨਾਂ ਨੇ।
ਇਹ ਤਾਂ ਗੱਲ ਮਤਲਬ ਮੰਨਣੀ ਕੋਈ ਨਾ, ਗਾਹਾਂ ਨੂੰ ਸਹੀ ਆਏ 5 ਸਾਲ, ਕਿਹੜਾ ਕੁੰਭ ਦਾ ਮੇਲਾ ਹੈ ਵੀ 12 ਸਾਲ ਬਾਅਦ ਆਊ। ਉਹਨੇ ਨਾ ਚੰਗੇ ਕੰਮ ਕਰ, ਗਾਹਾਂ ਨੂੰ ਆਪਾਂ ਨੂੰ ਚੁਣ ਲੈਣਗੇ ਲੋਕ ਜਿਹੜੇ।
ਜਦੋਂ ਅੱਧਾ ਕਿੱਲਾ ਤਾਂ ਹੁਣ ਵਿਕਿਆ ਤਾ।
ਚੱਲ ਨਹੀਂ ਕੁਛ ਵਿਕਣ ਦਿੰਦੇ, ਪੈਸੇ ਲਾ ਦਿਆਂਗੇ ਕੋਈ ਨਾ, ਜਿਹੜੇ ਸਿਰ ਚੜੇ। ਟੈਨਸ਼ਨ ਕਿਉਂ ਲਈ ਜਾਂਦਾ ਤੂੰ? ਮੈਨੂੰ ਲੱਗਦਾ ਤੂੰ ਬਲੱਡ ਵਧਾਏਗਾ ਯਾਰ।
60 ਲੱਖ ਰੁਪਇਆ ਲੱਗ ਗਿਆ, 60 ਲੱਖ ਰੁਪਇਆ।
ਕੋਈ ਨਾ, ਫਿਰ ਲੱਗ ਗਿਆ ਫੇਰ ਕੀ ਹੋਇਆ, ਲੱਗਦੇ ਹੀ ਹੁੰਦੇ ਆ। ਆਪਾਂ ਕਮਾਉਣੇ ਕਾਹਦੇ ਖਾਤਰ ਤੇ ਕਮਾਏ ਕਾਹਦੇ ਖਾਤਰ ਸੀ?
ਇੰਨੇ ਪੈਸੇ ਉਹ ਐਂ ਵਾਰੇ, ਪਕੌੜਿਆਂ ਦੇ ਲੰਗਰ, ਜਲੇਬੀਆਂ ਦੇ ਲੰਗਰ, ਦਾਰੂ ਸਾਲੀ ਆਮੋ ਆਮ ਚੱਲੀ, ਭੁੱਕੀ ਫੀਮ ਦੀ ਨਹੀਂ ਘਾਟ ਛੱਡੀ।
ਬਾਈ, ਇੱਕ ਗੱਲ ਇੱਕ ਗੱਲ ਮੈਨੂੰ ਇੱਕ ਦੱਸ ਦੇ ਤੂੰ, ਤੇਰੇ ਨਾਲ ਪੈਸੇ ਵਗ ਜਾਣਗੇ?
ਬੁੜੀਆਂ ਨੂੰ ਭੈਣ ਚੋ ਬਥੇਰਾ ਕੁਛ।
ਆਪਾਂ ਐਂ ਤਾਂ ਦੇਖ, ਚੋਣ ਲੜ ਕੇ ਤਾਂ ਦੇਖ ਲਈ ਪਿੰਡ 'ਚ ਵੀ ਆਪਣੇ ਨਾਲ ਕਿਹੜੇ ਖੜੇ ਆ, ਕਿਹੜੇ ਨਾ ਖੜੇ ਆ।
ਇੱਥੋਂ ਦਿਲ ਜਿਹਾ ਘਟੀ ਜਾਂਦਾ ਬਾਹਲਾ ਜਿਹਾ।
ਡਾਕਟਰ ਨੂੰ ਬੁਲਾਵਾਂ?
ਇੱਥੋਂ ਦਿਲ ਬਾਹਲਾ ਘਟੀ ਜਾਂਦਾ।
ਲੋਕ
ਕੋਈ ਡਾਕਟਰ ਤੀ, ਉਹਦੇ ਨਾਲ ਤੁਸੀਂ ਵਿਗਾੜ ਦੀ।
ਉਹ ਕੋਈ ਨਹੀਂ ਵਿਗਾੜੀ, ਆ ਜੂ ਉਹ।
ਫਿਰ ਮੰਡੀ ਲੈ ਚੱਲ।
ਉਹਨੂੰ ਹੀ ਪੁੱਛ ਲਓ, ਆ ਜੂ, ਆਏ ਕਾਹਨੂੰ ਕਰੂ ਉਹ।
ਬੜੀ ਤੇਜ਼।
ਫੋਨ ਕਰੀਂ ਉਹਨੂੰ।
ਉਹ ਤਾਂ ਸਾਰੇ ਪਿੰਡ ਦੀ ਸਰਪੰਚਣੀ ਆ ਹੁਣ ਯਾਰ, ਉਹ ਕਿਉਂ ਨਹੀਂ? ਮੈਂ ਕਰਦਾ ਫੋਨ।
ਉਹ ਇਹ ਤਾਂ ਸਹਿ ਜੀ ਮੈਨੂੰ।
ਇਹ ਉਹਨੂੰ ਕਿਉਂ ਮੇਰੇ ਮੱਥੇ ਲਾਉਂਦੇ ਹੋ ਯਾਰ?
ਉਹ ਕੋਈ ਨਾ, ਦਵਾਈ ਦੇਣ ਚ। ਹੈਲੋ ਡਾਕਟਰ ਸਾਹਿਬ, ਹਾਂਜੀ, ਕੋਈ ਨਾ, ਤੁਸੀਂ ਜਿੱਤ ਗਏ, ਕੋਈ ਨਾ। ਸੁਣਾ, ਆਪਣਾ ਨਾ ਜੀ ਢਿੱਲਾ ਹੋ ਗਿਆ ਲੁੱਦਰਾ ਇਹਦਾ, ਤੁਸੀਂ ਐਂ ਕਰੋ ਜੀ, ਟੀਕਾ ਲਾ ਕੇ ਜਾਓ, ਮਿੰਨਤਦਾਰੀ ਹੋਈ ਹੈ, ਨਹੀਂ ਸਾਨੂੰ ਮੰਡੀ ਲੈ ਕੇ ਜਾਣਾ ਪਊ। ਆ ਜਾਓਗੇ? ਕਿੰਨੇ ਕੁ ਟਾਈਮ ਤੱਕ? 10 ਮਿੰਟ ਤੱਕ ਆ ਜਾਓ ਜੀ, ਲਾਜ਼ਮੀ ਆ ਜਾਓ, ਠੀਕ ਆ? ਆਉਂਦੇ ਆ। ਲੈ, ਉਹ ਕਹਿੰਦੀ ਮੈਂ ਆ ਜਾਣੀ ਹੈ।
ਬੋਲੋ ਨਾ ਬਸ, ਘਬਰਾਹਟ ਬਾਹਲੀ ਹੋਈ ਪਈ ਆ।
ਉਹਨੇ ਜਵਾਬ ਹੀ ਨਹੀਂ ਦਿੱਤਾ। ਹੁਣ ਤਾਂ ਸਾਰੇ ਪਿੰਡ ਦੀ ਸਰਪੰਚ ਨੂੰ ਆਉਣਾ ਪਊਗਾ, ਲੋਕਾਂ ਨੇ ਚੁਣੀ ਆ ਉਹ।
ਮੈਨੂੰ ਤਾਂ ਰਗੜਤਾ ਨਾ।
ਕੋਈ ਨਾ ਬਾਈ, ਪੈਸੇ ਸੈੱਟ ਹੋ ਕੇ ਪੈ, ਦਵਾਵਾਂ ਆਉਂਦੀ ਤੈਨੂੰ ਦਵਾਈ ਦਵਾਉਣੇ ਆ ਅਸੀਂ।
ਤੂੰ ਸੈੱਟ ਹੋ ਕੇ ਪੈ
ਸੈੱਟ ਆ ਮੈਂ ਯਾਰ, ਮੇਰੀ ਗੱਲ ਸੁਣ ਲਓ ਬਸ, ਮੇਰਾ ਤਾਂ ਮੈਨੂੰ ਇਹ ਲੱਗਦਾ ਥੋੜੇ ਟਾਈਮ ਨਹੀਂ ਆ ਓਏ।
ਉਹ ਨਹੀਂ, ਐਡਾ ਨਾ ਦਿਲ ਸੁੱਟ ਯਾਰ, ਫਿਰ ਤੈਨੂੰ ਸ਼ਹਿਰ ਲੈ ਚੱਲਦੇ ਆ।
ਜਲੇਬੀਆਂ ਬਚੀਆਂ ਪਈਆਂ ਨੇ, ਫਿਰ ਉਹ ਰੱਖ ਲੈ।
ਉਹ ਵਗ ਜਾ ਮੇਰੇ ਸਾਲਿਆ, ਖਾਣੀਆਂ ਜਲੇਬੀਆਂ ਤੈਨੂੰ। ਇਧਰੋਂ ਮਰਨ ਵਾਲੇ।
ਬਾਈ, ਇਹਨੂੰ ਚੌੜ ਦੀ ਸੁੱਝੀ ਪਈ ਆ ਨਾ, ਐਂ ਤਾਂ ਦੇਖਦੇ ਨੀ ਕੀ ਕੰਮ ਹੋਇਆ ਪਿਆ ਆਪਣੇ।
ਤੂੰ ਮੇਰਾ ਸਾਲਾ ਦਵਾਈ ਦਵੂਈ ਦਵਾ ਦੇ, ਨਹੀਂ ਮੈਂ ਤਾਂ ਮਰ ਜੂ।
ਮੈਂ ਕਿਹਾ ਉਹ ਆ ਗਏ ਡਾਕਟਰ ਸਾਹਿਬ, ਲੈ ਆ ਗਏ।
ਕਿਹੜਾ ਡਾਕਟਰ ਬੁਲਾ?
ਆ ਲੈ ਜੀ, ਆਹ ਕੁਰਸੀ ਤੇ ਬਹਿ ਜਾਓ।
ਟਾਈਮ ਬਾਈ ਕਿੱਧਰ?
ਠੀਕ ਹੈ ਜੀ।
ਬਾਈ, ਬਾਹਲੇ ਟੈਕਸਾਂ ਲਈ ਬੈਠਾ ਜੀ ਇਹ।
ਪਹਿਲਾਂ ਤਾਂ ਵਧਾਈਆਂ ਬਾਈ ਤੈਨੂੰ।
ਮਹਾਰਾਜ ਸਭ ਨੂੰ ਵਧਾਵੇ, ਕੋਈ ਗੱਲ ਨਹੀਂ, ਤੁਸੀਂ ਵੀ ਸਾਡੇ ਨਾਲ ਹੀ ਹੋ।
ਉਹ ਤਾਂ ਨਾ ਪਤਾ ਨਹੀਂ ਤੁਰੇ ਫਿਰਦੇ
ਦੇਖਿਓ ਜੀ ਕੀ ਹੋਇਆ ਇਹਨੂੰ।
ਕੁਛ ਨਹੀਂ, ਥੋੜਾ ਜਿਹਾ ਬੀਪੀ ਦੀ ਪ੍ਰੋਬਲਮ ਹੈ, ਵੱਧ ਜਾਂਦਾ ਕਦੇ, ਕਈ ਵਾਰੀ ਘਟ ਵੀ।
ਦੇਖ ਲਓ ਜੀ, ਨਹੀਂ ਅਸੀਂ ਤਾਂ ਸ਼ਹਿਰ ਲੈ ਜਾਂਦੇ ਹਾਂ।
ਨਹੀਂ, ਸ਼ਹਿਰ ਵਾਲੀ ਕੋਈ ਗੱਲ ਨਹੀਂ।
ਅੱਛਾ।
ਓਏ ਨਹੀਂ ਤਾਰੀ, ਹੁਣ ਤਾਂ ਇਹਦਾ ਮੂੰਹ ਦੇਖ ਕੇ ਬਸ ਮੈਨੂੰ ਤਾਂ ਬੁਖਾਰ ਉਤਰ ਜਾਂਦਾ।
ਚਲੋ ਭਾਈ, ਜਿਵੇਂ ਤੁਹਾਨੂੰ ਠੀਕ ਲੱਗਦਾ।
ਤੇ ਤੈਨੂੰ ਪਤਾ ਫਿਰ ਸਰਪੰਚਣੀ ਜਿੱਤੀ ਹੈ ਨਾ ਨਵੀਂ ਨਵੀਂ।
ਚਲੋ, ਜਿੱਤ ਹਾਰ ਤਾਂ ਬਣੀ।
ਇਹ ਤਾਂ ਫਿਰ ਮੈਂ ਤੈਨੂੰ ਪਹਿਲਾਂ ਕਿਹਾ ਸੀ ਬਾਈ।
ਆ ਬਾਈ, ਗੋਲੀ ਇੱਕ ਇੱਕ ਸੁਬਹ ਸ਼ਾਮ ਦੇ ਦਿਓ, ਕੋਈ ਗੱਲ ਨਹੀਂ, ਠੀਕ ਹੋ ਜਾਣਗੇ, ਕੋਈ ਡਰ ਵਾਲੀ ਗੱਲ ਨਹੀਂ ਹਾਂ, ਹਾਂ।
ਇੱਕ ਸੁਬਹ ਇੱਕ ਸ਼ਾਮ ਦੋਨਾਂ ਚ? ਠੀਕ ਹੈ।
ਦੋ ਟਾਈਮ ਦਵਾਈ ਦਿਓ, ਕੋਈ ਗੱਲ ਨਹੀਂ, ਠੀਕ ਹੋ ਜਾਣਗੇ। ਕੋਈ ਗੱਲ ਨਹੀਂ ਬਾਈ, ਟੈਨਸ਼ਨ
ਜੇ ਬਾਹਰ ਦੁਕਾਨ ਤੇ ਲਿਆਵਾਂਗੇ, ਜੇ ਤੁਸੀਂ ਕਹੋਗੇ ਤੇ ਫੋਨ ਨਾ ਠੀਕ ਦੁਕਾਨ ਤੇ ਲਿਆਵਾਂਗੇ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਲਿਆਇਆ ਕਰੋ। ਤੇ ਸਾਡੀ ਬਣੀ ਹੋਈ ਹੈ ਇਹਨਾਂ ਨਾਲ ਪਹਿਲੇ ਦਿਨੋਂ ਹੀ।
ਧੰਨਵਾਦ ਤੁਹਾਡਾ।
ਚਲੋ ਜੀ, ਤੁਹਾਡਾ ਧੰਨਵਾਦ, ਜਿਹੜਾ ਤੁਹਾਡੇ ਨਾਲ ਫੋਨ ਕਰੇ ਤੋਂ ਤੁਸੀਂ ਆ ਗਏ, ਤੁਹਾਡਾ ਇਹੀ ਧੰਨਵਾਦ।
ਨਹੀਂ, ਕੋਈ ਗੱਲ ਨਹੀਂ ਜੀ ਬਾਈ, ਊਂ ਵੀ ਕਹੂਗਾ, ਊਂ ਵੀ ਆਵਾਂਗੇ।
ਛੱਡ ਕੇ ਆਵਾਂ ਜੀ ਮੈਂ ਮੋਟਰਸਾਈਕਲ ਤੇ ਬਾਈ?
ਨਹੀਂ, ਕੋਈ ਗੱਲ ਨੀ, ਧੰਨਵਾਦ।
ਛੱਡ ਆਉਣਾ ਜੀ ਮੈਂ?
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ ਜੀ। ਉਹ ਮੇਰੇ ਸਾਲਿਆ, ਗੋਲੀਆਂ ਜਾਂ ਦੇਖ ਲੈ, ਕੋਈ ਜ਼ਹਿਰ ਦੀਆਂ ਨਾ ਦੇ ਗਈ ਹੋਵੇ।
ਓਏ ਨਹੀਂ, ਐਡੀ ਮਾੜੀ ਵੀ ਨਹੀਂ ਉਹ ਦਿਲ ਦੀ।
ਊਂ ਨਾ ਮਾਰ ਦੇ।
ਨਹੀਂ, ਐਡੀ ਮਾੜੀ ਨਹੀਂ, ਐਡੀ ਮਾੜੀ ਨਹੀਂ।
ਐਡੀ ਮਾੜੀ ਨਹੀਂ? ਲੈ ਫਿਰ ਪਾਣੀ ਪੂਣੀ ਲਿਆ ਕੇ ਗੋਲੀਆਂ।
ਮੈਂ ਤੈਨੂੰ ਦਿੰਦਾ ਗੋਲੀਆਂ, ਉਹਦਾ ਨਾਂ ਆ, ਤੈਨੂੰ ਭਲਾ ਮਾਰੂ ਕਿਵੇਂ ਆਇਆ ਦੱਸ। ਉਹਦੀ ਸਾਰੀ ਗੱਲ ਆਈ, ਸਰਪੰਚ ਨੂੰ ਮਾਰਤਾ ਨੇ।
ਐਂ ਤਾਂ ਮੈਨੂੰ ਪਤਾ ਪਹਿਲੇ ਦਿਨ ਤੋਂ ਸਾਡੇ ਘਰੇ ਆਉਂਦੀ ਐ ਤਾਂ ਚੰਦਰੀ, ਪਰ ਆਹ ਵੋਟਾਂ 'ਚ ਬਰਾਬਰ ਖੜ ਕੇ ਤਾਂ ਰਗੜਾ ਲਾ ਗਈ ਨਾ ਮੈਨੂੰ।
ਲੈ ਬਈ, ਬੈਠਾ ਹੋ।
ਓਏ ਹੋਏ।
ਬੈਠਾ ਹੋ ਜਾ, ਬੈਠਾ ਹੋ ਜਾ, ਕੋਈ ਨਾ, ਬੈਠਾ ਹੋ ਜਾ। ਪਾਣੀ ਦੇ ਕੇ ਆ, ਫੜ ਬਈ ਗਲਾਸ ਪਾਣੀ ਦਾ। ਉਹ ਬੋਤਲ ਡੁੱਲ ਗਈ ਪਾਣੀ ਦੀ।
ਮੇਰੀ ਗੱਲ ਸੁਣ ਲੈ।
ਹਾਂ ਬਈ।
ਆ ਗੋਲੀ ਜਿਹੀ ਦੇ ਕੇ ਪੈਗ ਲਿਆ ਪਾ ਕੇ ਕਰੜਾ ਜਾ।
ਉਹ ਨਹੀਂ ਬਈ, ਹੱਥ ਨੇ ਲਾਈ।
ਫੜ ਕੇ।
ਪਹਿਲਾਂ ਗੋਲੀਆਂ ਲੈ ਲੈ, ਇਹਨਾਂ ਦਾ ਅਸਰ ਹੋ ਜਾਂਦੇ, 20 ਮਿੰਟ ਪੈ ਜਾ, ਕੋਈ ਨਾ, ਫੇਰ ਤੈਨੂੰ ਪੈਗ ਵੀ ਮਿਲ ਜੂਗਾ। ਸ਼ਾਬਾਸ਼ ਬਈ, ਸ਼ਾਬਾਸ਼। ਕੋਈ ਨਾ ਬਈ, ਬੜਾ ਮਨ ਤੇ ਨਾ ਲਾ ਇਹ ਤਾਂ।
ਮੈਸ ਦੇ ਪੁੜਿਆਂ ਜਿੱਡੀਆਂ ਜਿੱਡੀਆਂ ਤਿੰਨ ਗੋਲੀਆਂ ਦੇ ਗਈ।
ਕੋਈ ਨਾ, ਲੋਟ ਹੋ ਕੇ ਪੈ ਜਾ। ਪੈਰ ਕਰਾਂ ਤਾਂ ਬਾਈ ਤੇਰੇ ਕਹੀਂ ਪੈਣਾ।
ਹਾਂ, ਜਮਾ ਸੈੱਟ ਹੈ ਹੁਣ, ਵੀਰ ਬਣ ਕੇ ਮੈਨੂੰ ਬੁਲਾ ਹੀ ਨਾ।
ਠੀਕ ਹੈ, ਮੈਂ ਵੀ ਜਾਣਾ।
ਹਾਂ।
ਠੀਕ ਹੈ, ਪੈ ਜੀ, ਮੈਂ ਗੋਲੀਆਂ ਆ ਪਈਆਂ ਤੇਰੀਆਂ, ਫੇਰ ਤੈਨੂੰ ਦੇ ਦੂੰਗਾ ਲੋੜ ਪਈ ਤੜਕੇ। ਮੈਂ ਆਉਂਗਾ ਹੱਥ ਨੇ ਫੇਰ।
ਆ ਠੀਕ ਆ, ਉਹਨੂੰ ਜੈਲੇ ਨੂੰ ਮੇਰੇ ਨਾਲ ਸਮਝਾ ਦੇ, ਉਹਨਾਂ ਲੜ ਲੁੜ ਪਏ ਕਿਤੇ।
ਉਹ ਤਾਂ ਹਾਂ, ਜਵਾਕ ਦਾ ਬਾਹਲਾ ਚੱਕਵਾਂ ਬਈ ਤੁਹਾਡਾ ਤਾਂ।
ਚੱਲ ਚੰਗਾ ਭਰਾਵਾ।
ਚੰਗਾ।
ਅੱਛਾ, ਠੀਕ ਆ ਹੁਣ ਤੂੰ?
ਹਾਂ, ਠੀਕ ਆ।
ਦਵਾਈ ਲਿਆ ਆ?
ਉਹਨੇ ਫੋਨ ਕਰਤਾ ਸੀਗਾ ਤਾਰੀ ਨੇ, ਉਹ ਡਾਕਟਰਨੀ ਆ ਗਈ ਸੀ।
ਉਹ ਵੀ ਆ ਗਈ ਸੀ, ਹਾਂ।
ਉਹਦੇ, ਹਾਂ, ਤੈਨੂੰ ਇਹਦਾ ਸਿਰ ਜਿਹਾ ਦੁਖੀ ਜਾਂਦਾ ਪਰ ਥੋੜਾ ਜਿਹਾ। ਦੇ ਗਈ ਸੀ ਉਹ ਗੋਲੀਆਂ, ਤਿੰਨ ਗੋਲੀਆਂ ਹੀ ਦੇ ਗਈ ਸੀ। ਚਲ, ਉਹ ਤਾਂ ਸੈੱਟ ਹੈ ਗੱਲ ਜੀ।
ਕੋਈ ਨਾ, ਕੋਈ ਨਾ, ਪਾ ਲਾ।
ਬਸ ਕੋਈ।
ਮੈਂ ਤਾਂ ਤੈਨੂੰ ਐਂ ਪੁੱਛਦਾ ਸੀ।
ਪੈਗ ਲਿਆ ਕੇ ਦੇ ਉਹ।
ਪੈਗ ਲਾ ਦੀਂ ਤੂੰ, ਪਹਿਲਾਂ ਮੇਰੀ ਇੱਕ ਗੱਲ ਸੁਣ।
ਕਰੜਾ ਜਿਹਾ ਪਾ ਕੇ ਭੈਣ।
ਪੈਗ ਲਵਾਉਂ ਤੈਨੂੰ, ਮੇਰੀ ਗੱਲ ਤਾਂ ਸੁਣ ਲਿਆ ਕਰ। ਮੈਂ ਹੁਣ ਗਿਆ ਸੀ।
ਉਹ ਤੇਰੀਆਂ ਗੱਲਾਂ ਸੁਣਨੀਆਂ ਹੀ ਪਈਆਂ ਨੇ, ਤੂੰ ਮੇਰੀ ਗੱਲ ਸੁਣ। ਹੁਣ ਤੂੰ ਪਿੰਡ 'ਚ ਨਾ ਉਹ ਕਰੀਂ, ਮੇਰੇ ਸਾਲਿਆਂ ਨੇ ਰਗੜ ਕੇ ਧਰਤੇ।
ਮੈਂ ਪਿੰਡ 'ਚ ਹੀ ਆਇਆ ਹੁਣੀ।
ਅੱਛਾ, ਕੀ?
ਖਬਰ ਖੁਬਰ ਲੈਣੀ ਪੈਂਦੀ ਆ। ਤੇ ਉਹ ਕਹਿੰਦੇ ਨਾ ਵੀ ਚਲੋ ਸਰਪੰਚੀ ਦਾ ਜਿਹੜਾ ਕੁਛ ਹੋਣਾ ਹੋ ਗਿਆ, ਮੂਹਰੇ ਇੱਕ ਹੋਰ ਵੋਟਾਂ ਆਉਂਦੀਆਂ ਹੁੰਦੀਆਂ ਨੇ ਬਲਾਕ ਸੰਮਤੀ ਦੀਆਂ 'ਚ। ਉਹ 'ਚ ਆਪਾਂ ਖੜੇ ਨਾ ਹੋਈਏ, ਮੈਨੂੰ ਪਤਾ ਤੂੰ ਪੱਕਾ ਜਿੱਤ ਜਾਏਗਾ।
ਤੈਨੂੰ ਮੈਂ ਜਿਤਾਉਣਾ ਤੇਰੀ ਮਾਂ ਤੇਰੀ।